ਸਾਡੀ ਕੁੜੀ ਵਿਆਹੁਣੀ ਤੇ ਸਾਡਾ ਮੁੰਡਾ ਵਿਆਹੁਣਾ ਸਾਡੇ ਲਈ ਅੱਗੇ ਬੜਾ ਵੱਡਾ ਚੈਲੰਜ ਹੋ। ਹੁਣ ਜਿਹੜਾ ਨਵਾਂ ਰਿਸ਼ਤਾ ਹੋਣਾ ਸਰ ਕੋਈ ਨਹੀਂ ਕਰੂ।
ਹਾਂ,
ਤੇ ਮੇਰੇ ਸਾਰੇ ਰਿਸ਼ਤੇਦਾਰ ਨਾਰਾਜ਼ ਹੋ ਗਏ ਜੀ, ਤੁਸੀਂ ਰਾਵੀ ਦਰਿਆ ਦੇ ਕੰਢੇ ਤੇ ਕੁੜੀ ਮੰਗ,
ਕਿਉਂ ਮੰਗਦੀ? ਅੱਛਾ, ਉਹਨਾਂ ਦਾ ਕੀ ਪਤਾ
ਉਹਨਾਂ ਦਾ ਕੀ ਪਤਾ ਕਦੋਂ ਰੁੜ ਜਾਣਾ। ਅੱਗੇ ਜਾ ਕੇ ਇੱਕ ਥਾਂ ਤੇ ਬਹੁਤ ਡੂੰਘੀ ਜਗ੍ਹਾ ਸੀਗੀ, ਪਾਣੀ ਬਹੁਤ ਆ ਗਿਆ। ਉਹ ਟਰੈਕਟਰ ਜਿਹੜਾ ਸੀ ਬੇਟੇ ਉਹਨਾਂ ਦਾ ਸਲਿੱਪ ਕਰ ਗਿਆ, ਥੱਲੇ ਬਲ ਬਹਿ ਗਿਆ ਉਹ।
ਥੱਲੇ
ਉਹ ਟਰੈਕਟਰ ਹੋ ਗਿਆ, ਉਹ ਬੇਟਾ ਉੱਤੋਂ ਦੀ ਹੋ ਗਿਆ ਵਾ, ਬੇਟਾ ਡੁੱਬ ਗਿਆ ਸੀ, ਉਹਨੇ ਬਾਂਹ ਫੜ ਕੇ ਕੱਢਤਾ ਉਹਦਾ।
ਕਰ
ਮੇਰੇ ਪੋਤੇ ਨੇ 11 ਸਾਲ ਦਾ, ਉਹ ਅਮਰੀਕਾ ਤੋਂ ਆਇਆ, ਪੜ੍ਹਦਾ 6ਵੀਂ 'ਚ, ਤੇ ਉਹ ਕਹਿੰਦਾ ਦਾਦੂ ਕੱਲਿਆਂ ਨਹੀਂ ਜਾਣ ਦੇਣਾ। ਮੈਂ ਕਿਹਾ ਯਾਰ ਕੱਲਿਆਂ ਨੂੰ ਕੀ ਆ, ਕੋਈ ਨਹੀਂ ਕੁਛ ਨਹੀਂ ਕਹਿੰਦਾ। ਉਹ ਕਹਿੰਦਾ ਮੈਂ ਤਾਂ ਨਾਲ ਹੀ ਜਾਣਾ। ਆਹ ਦੇਖੋ ਪੈਰ ਸਾਰੇ ਸਭ ਖਰਾਬ ਹੋ ਗਿਆ, ਕਾਲੇ ਹੋ ਗਏ ਸਭ, ਹੁਣ ਠੀਕ ਹੋਏ ਕੱਲ੍ਹ ਪਰਸੋਂ ਦੇ।
ਹਾਂ, ਕਿਉਂਕਿ ਨੰਗ ਪੈਰਾਂ 'ਚ ਪਾਣੀ 'ਚ ਫਿਰਦੇ ਰਹੇ ਤੁਸੀਂ ਨਾ।
ਪਾਣੀ ਫਿਰਦੇ ਤੇ ਨਾ ਚੱਪਲਾਂ ਪਾਈਆਂ ਸੀ, ਜੇ ਬੂਟ ਪਾਉਂਦੇ ਆ ਤਾਂ ਗਿੱਲੇ ਹੋ ਜਾਂਦੇ ਤੇ ਉਹ ਗਲਦੇ ਜ਼ਿਆਦੇ ਆ।
ਹਾਂ, ਗਲਦੇ ਜ਼ਿਆਦੇ।
ਆਹ ਦੇਖੋ ਸਭ ਕਾਲਾ ਕਾਲਾ ਰੰਗ ਹੋ ਗਿਆ ਪੈਰਾਂ ਦਾ, ਪਹਿਲਾਂ ਲਾਲ ਹੋ ਗਿਆ, ਹੁਣ ਕਾਲਾ ਹੋ ਗਿਆ ਸਭ।
ਹੂੰ, ਗਲਦੇ ਗਾਲੇ।
ਹਾਂ,
ਹੂੰ, ਰੇਤਾ ਹਟ ਜਾਏਗਾ ਜ਼ਮੀਨਾਂ ਚੋਂ ਛੇਤੀ? ਮਤਲਬ ਕਿੰਨੀ ਕੁ ਦੇਰ ਲੱਗੇਗੀ ਇਹਨੂੰ?
ਇੱਥੇ 5-5 6-6 ਫੁੱਟ ਹੈ, ਉੱਥੋਂ ਰੇਤ ਕੱਢਣੀ ਮਤਲਬ ਬੱਲੀ ਸਾਹਿਬ ਬਹੁਤ ਔਖਾ ਹੈ।
ਐਡਾ ਸੌਖਾ ਨਹੀਂ।
8 ਫੁੱਟ ਰੇਤ ਹੈ, ਹੁਣ ਤੁਸੀਂ ਦੱਸੋ ਇੱਕਦਮ ਕਿੰਨੀ ਕਿੰਨੀ ਕੁ ਨਿਕਲ ਜੂਗੀ।
ਕਿਵੇਂ ਕਰ
ਔਰ ਕਿੱਲਿਆਂ ਦੇ ਕਿੱਲੇ ਆ, ਉਹ ਮਤਲਬ ਇੰਨਾ ਸੌਖਾ ਕੰਮ ਦਾ ਟਰੈਕਟਰ ਨਹੀਂ ਤੁਰਦੇ ਉਹਨਾਂ 'ਚ, ਟਰੈਕਟਰ ਟਰਾਲੀ ਨਹੀਂ ਤੁਰਦੀ, ਜੋ ਟਰਾਲੀ ਭਰ ਕੇ ਬਾਹਰ ਕੱਢਦੇ ਆ ਉਹ 'ਚ ਟਰਾਲੀ ਨਹੀਂ ਤੁਰਦੀ।
ਹੂੰ ਹੂੰ ਨਹੀਂ ਤੁਰਦੇ। ਹੂੰ, ਹਾਂ, ਉਹੀ
ਬੁਨਿਆਦੀ ਢਾਂਚਾ ਜਿਹੜਾ ਹੈ ਉਹਨੂੰ ਮੁੜ ਕੇ ਮਤਲਬ ਖੜ੍ਹੇ ਕਰਨਾ ਉਹ ਵੱਡਾ ਚੈਲੰਜ ਹੈ।
ਖੜਾ ਕਰਨਾ
ਇਹਦੇ ਲਈ ਲੜਾਈ ਲੜਨੀ ਹੈ ਸੈਂਟਰ ਗੌਰਮੈਂਟ ਦੇ ਨਾਲ, ਵੀ ਜਾਂ ਤੇ ਇੱਥੋਂ ਆਪਣੀ ਕੰਡਿਆਂ ਵਾਲੀ ਤਾਰ ਚੁੱਕੋ, ਸਮਝਦੇ, ਜਾਂ ਇਹਨੂੰ ਪਿੱਛੇ ਕਰੋ ਜਾਂ ਅੱਗੇ ਕਰੋ।
ਵੀ ਜਿਹਦਾ ਝੋਨਾ ਵੀ ਖੜਾ ਸੀ ਤੇ ਉਹਦੀ ਜ਼ਮੀਨ ਵੀ ਰੁੜ ਗਈ, ਕੀ ਉਹਨੂੰ 38,000 ਮਿਲੇਗਾ?
ਹਾਂ, ਨਾ ਮੇਰਾ ਖਿਆਲ ਦੋਵੇਂ ਮਿਲ ਗਏ, ਮਿਲ ਗਏ ਦੋਵੇਂ।
ਹੈ?
ਸੱਪ ਬਹੁਤ ਆਏ, ਇੰਨੇ ਜ਼ਹਿਰੀਲੇ ਸੱਪ ਬਹੁਤ ਜ਼ਿਆਦਾ, ਤੁਹਾਨੂੰ ਦੱਸਿਆ ਹੋਊਗਾ ਲੋਕਾਂ ਨੇ।
ਹਾਂ, ਸੱਪ ਤਾਂ ਬਹੁਤ ਜ਼ਿਆਦਾ, ਬਹੁਤ ਬਹੁਤ ਵੱਡਾ।
ਜਿੱਦਾਂ BSF ਨੇ ਮਤਲਬ ਜਿਹੜੇ ਆਪਣੇ ਹੈਲੀਕਾਪਟਰ ਯੂਜ਼ ਕੀਤੇ, ਉਹਨਾਂ ਨੇ ਇਕੱਲੇ BSF ਦੇ ਜਵਾਨ ਨਹੀਂ ਕੱਢ ਕੇ ਲਿਆਂਦੇ, ਉਹਨਾਂ ਨੂੰ ਹੋਰ ਵੀ ਜਿਹੜੇ ਬਹੁਤ ਰਿਸਕ ਵਾਲੇ ਸੀ ਉਹਨਾਂ ਕੱਢ ਕੇ ਲਿਆਂਦੇ, ਕੱਢ ਕੇ ਲਿਆਂਦੇ।
ਹਾਂ ਹਾਂ, ਹੂੰ, ਹੋਰ ਵੀ, ਹਾਂ, BSF ਨੇ ਲੋਕ ਕੱਢੇ ਸੀ, ਹੈਲੀਕਾਪਟਰਾਂ ਨਾਲ ਕੱਢੇ ਸੀਗੇ।
ਉਹ ਜਿਹੜਾ CM ਸਾਹਿਬ ਹੈਲੀਕਾਪਟਰ ਦੇ ਕੇ ਆਏ ਸੀਗੇ, ਉਹ ਵੀ ਬੜਾ ਵਰਤੋਂ 'ਚ ਆਇਆ।
ਹਾਂ ਹਾਂ, ਉਹਨੇ ਉਹ ਵੀ ਆਇਆ। ਹੂੰ ਹੂੰ,
ਸਮਝਦੇ ਦੀ ਗੱਲ ਵੀ ਉਹ ਜਾਂਦਾ ਨਾ ਉੱਥੋਂ ਤੱਕ ਚੱਲ ਜਾਂਦਾ ਜਿੱਥੋਂ ਤੱਕ ਅਸੀਂ ਨਹੀਂ ਜਾ ਸਕਦੇ।
ਹਾਂ, ਫਿਰ ਉਹਦੇ ਉਹ ਥੱਲੇ ਉਹ ਬੰਨ ਬੁੰਨ ਕੇ ਲੈ ਆਉਂਦੇ ਨੇ।
ਉਹ ਬੰਨ ਬੁੰਨ ਕੇ ਲੈ ਆਉਂਦੇ, ਉਹਨਾਂ ਦਾ ਬੜਾ ਤਜਰਬਾ, ਉਹ ਸਿਸਟਮ ਹੈ, ਉਹ ਬੰਦੇ ਦੇ ਪਾ ਦਿੰਦੇ ਆ ਪੇਟੀ ਜੀ, ਚੱਲ ਬੰਦੇ ਚੁੱਕ ਕੇ ਤਾਂ ਲੈ ਜਾਂਦੇ ਆ।
ਹਾਂ, ਉਹ ਤਾਂ ਸਿਸਟਮ ਹੁੰਦਾ ਹੈਗਾ। ਹਾਂ ਹਾਂ, ਇਹ ਉਸ ਕਰਕੇ ਇਸੇ ਤਰ੍ਹਾਂ ਐਂਬੂਲੈਂਸ ਖਾਸ ਤੌਰ ਪੇਸ਼ੈਂਟਸ ਮਾਮਲੇ 'ਚ ਤਾਂ ਰਿਵਾਜ ਨਹੀਂ ਹੈਗਾ ਜਾਂ ਪ੍ਰਚਲਿਤ ਨਹੀਂ ਹੈ ਆਪਣੇ ਸਿਸਟਮ।
ਹਾਂ ਹਾਂ,
ਉੱਥੇ ਤੁਸੀਂ ਦੇਖਿਆ ਦੂਜੀਆਂ ਗੱਡੀਆਂ ਦੇ ਨਾਲ ਏਅਰ ਐਂਬੂਲੈਂਸ ਫਟਾਫਟ ਆ ਜਾਂਦੀ ਉੱਥੇ।
ਨਾ ਨਾ ਉਹ ਤਾਂ ਲੈ ਜਾਂਦੇ ਚੁੱਕ ਕੇ, ਪਰ ਇਹ ਇੱਥੇ ਥੋੜ੍ਹਾ ਜਿਹਾ ਉਹ ਰਿਵਾਜ ਘੱਟ ਹੈ ਆਪਣੇ ਆਪਣੇ ਨਾ, ਮਤਲਬ ਉਹਦਾ ਉਹ ਹੈ ਨਹੀਂ ਨਾ ਤੇ ਲੋਕਾਂ ਨੂੰ ਪਤਾ ਨਾ, ਫੋਕਸ ਨਹੀਂ ਗਿਆ, ਨਾ ਆਪਣੇ ਸਿਸਟਮ 'ਚ ਨਹੀਂ ਗਿਆ, ਸਿਸਟਮ 'ਚ ਨਹੀਂ ਆਇਆ ਉਹ।
ਹਾਂ, ਹੈ ਨਹੀਂ ਮਤਲਬ ਹੈ ਨਾ, ਹਾਂ, ਮਤਲਬ ਮੈਨੂੰ ਲੱਗਦਾ ਫੋਕਸ ਹੀ ਨਹੀਂ ਹੈ ਉਧਰ ਕਿਸੇ ਇਸ ਸਿਸਟਮ 'ਚ ਨਹੀਂ ਹੈ।
ਮਤਲਬ ਨਾ ਕਦੀ ਕਿ ਸਰਕਾਰ ਨੇ ਉਹ ਸੋਚਿਆ ਹੀ ਨਹੀਂ, ਵਰਨਾ ਜਿਹੜਾ ਜਿੱਦਾਂ ਦੇ ਹਾਲਾਤ ਬਣ ਗਏ ਹੜ੍ਹਾਂ ਦੇ, ਇਹ ਫਿਊਚਰ 'ਚ ਇਹ ਤੇ ਸਰਕਾਰਾਂ ਕੋਲ ਚਾਹੀਦੇ।
ਅਦਰਵਾਈਜ਼ ਤਾਂ ਕੋਈ ਐਡਾ ਉਹ ਨਹੀਂ ਹੈ ਜੇ ਹਾਲੇ ਸੋਚਿਆ ਨਹੀਂ ਹੈ। ਮਤਲਬ ਫਿਊਚਰ 'ਚ ਕਿ ਦੇਖੋ ਇਹੋ ਜਿਹੇ ਸਭ ਤੋਂ ਬੈਸਟ। ਹਾਂ,
ਇਹ ਜਿਹੜੀਆਂ ਐਂਬੂਲੈਂਸ ਨੇ, ਜਿਹੜੀਆਂ ਹੈਲੀਕਾਪਟਰ ਵਾਲੀਆਂ ਏਅਰ ਐਂਬੂਲੈਂਸ, ਇਹ ਤਾਂ ਸਾਡੇ ਕੋਲ ਸਟਾਕ 'ਚ ਖਲੋਤੀਆਂ ਹੋਣੀਆਂ ਚਾਹੀਦੀਆਂ।
ਏਅਰ ਐਂਬੂਲੈਂਸ। ਹਾਂ, ਗੱਲ ਹੀ ਕੁਛ ਨਹੀਂ ਐਡੀ, ਬਾਕੀ ਇੰਨਾ ਖਰਚਾ ਹੋਰ ਹੋ ਗਿਆ,
ਗੱਲ ਉਹ ਤੋਂ ਲਈਆਂ ਜਾ ਸਕਦੀਆਂ, ਕੋਈ ਚੱਕਰ ਨਹੀਂ ਕਰਦਾ।
ਕੋਈ ਦਿੱਕਤ ਨਹੀਂ।
ਔਰ ਇਹ ਨਹੀਂ, ਉਹ ਸੁਣੋ ਤੁਸੀਂ, ਜੇ ਸਰਕਾਰ ਕੋਲ ਪੈਸੇ ਕਮ ਹੋਣ ਨਾ ਤੇ ਸਾਡੇ ਏਡੇ ਏਡੇ ਵੱਡੇ ਦਾਨੀ ਸੱਜਣ ਤੇ ਉਹਨਾਂ ਨੂੰ ਕਹਿ ਦਈਏ ਯਾਰ ਤੁਸੀਂ ਲੈ ਦਿਓ ਇੱਕ, ਉਹ ਵੀ ਦੇ ਦੇਣਗੇ।
ਉਹ ਵੀ ਦੇ ਲੈਣੇ ਨੇ। ਹਾਂ ਹਾਂ
ਵੇਖੋ ਨਾ, ਜਿਹੜੇ ਹੁਣ ਬੰਦੇ ਕਹਿਣ ਡੇ ਤੁਹਾਨੂੰ 1000 ਟਰੈਕਟਰ ਲੈ ਦਾਂਗੇ। ਮੈਂ ਕੱਲ੍ਹ ਪਰਸੋਂ ਮੈਂ ਉਹ ਰਾਣੇ ਨੂੰ ਮਿਲ ਕੇ ਆਇਆ ਸੀ, ਗੋਲਡਨ ਹੱਟ ਵਾਲੇ ਨੂੰ।
ਹਾਂ ਹਾਂ। ਹੂੰ ਹੂੰ
ਮੈਂ ਉਹਨੂੰ ਕਿਹਾ ਕੁਛ ਤੇ ਉਹ ਮੈਨੂੰ ਦੱਸ ਰਿਹਾ, ਕਹਿੰਦਾ ਟਰੈਕਟਰ ਭਾਵੇਂ ਜਿੰਨੇ ਮਰਜ਼ੀ ਦਵਾ ਦਿਓ ਆਪਣੇ ਬੰਦਿਆਂ ਨੂੰ। ਚਲੋ ਉਹਨਾਂ ਦਾ ਸਿਸਟਮ ਥੋੜ੍ਹਾ ਜਿਹਾ ਹੋ ਰਿਹਾ, ਬਟ ਲੋਕ ਆਪਣੇ ਦਾਨੀ ਹੈਗੇ।
ਹੂੰ। ਅੱਛਾ, ਇਹ ਦੱਸੋ ਹੁਣ ਦੋ ਸਵਾਲ ਮੇਰੇ। ਇੱਕ ਤਾਂ ਤੁਸੀਂ ਜਿਹੜੀ ਤੁਹਾਡੇ ਮਨ 'ਚ ਜਿਹੜੀ ਤੁਸੀਂ 24 ਘੰਟੇ ਵਿੱਚ ਰਹੇ, ਪਾਣੀ 'ਚ ਰਹੇ, ਮਤਲਬ ਇੰਨੀ ਜ਼ੀਲ ਜਿਹੜੀ ਹੈ, ਇੰਨੀ ਹੋਰ ਵੀ ਥਾਵਾਂ 'ਤੇ, ਬਹੁਤ ਥਾਵਾਂ 'ਤੇ ਆਇਆ ਸੀ, ਹੋਰ ਵੀ ਲੋਕ ਸੀਗੇ, ਕਿਹੜੀ ਸਪਿਰਿਟ ਜਾਂ ਕਿਸ ਭਾਵਨਾ ਜਿਹੜੀ ਸੀ ਤੁਹਾਡੇ ਮਨ 'ਚ, ਕਿਵੇਂ ਇਹ ਬੈਂਟ ਆਫ ਮਾਈਂਡ ਕਿਵੇਂ ਬਣਿਆ ਹੋਇਆ? ਤੁਸੀਂ 24 ਘੰਟੇ ਵਿੱਚ ਰਹਿਣਾ, ਰਿਸਕ ਵੀ ਲੈਣਾ, ਤੁਸੀਂ ਬਿਲਕੁਲ ਨੰਗੇ ਪੈਰੀਂ ਵੀ ਫਿਰਨਾ, ਹਰ ਜਗ੍ਹਾ ਫਿਰਨਾ, ਮਤਲਬ ਇਹ ਸਧਾਰਨ ਗੱਲ ਤਾਂ ਹੈ ਨਹੀਂ।
ਨਾ ਨਾ, ਨਹੀਂ ਨਹੀਂ, ਸਿੱਧਾ ਨਹੀਂ, ਇਹ ਤਾਂ ਚਲੋ ਆਪਣੇ
ਹਾਂ, ਵੀ ਇਹ ਕਿਵੇਂ ਆਈ, ਇਹ ਪ੍ਰੇਰਨਾ ਕਿੱਥੋਂ ਮਿਲੀ, ਜਾਂ ਬੈਂਟ ਮਤਲਬ ਜਾਂ ਜਿਹੜਾ ਘਰ ਦਾ ਮਾਹੌਲ, ਵਿਚਾਰ ਕਿਸ ਤਰ੍ਹਾਂ ਦਾ ਸੀ?
ਨਹੀਂ ਵਿਚਾਰ। ਵੇਖੋ, ਮੈਂ ਕੱਲ੍ਹ ਵੀ ਦੱਸ ਰਿਹਾ ਉਹਨਾਂ ਨੂੰ ਕਿ ਆਪਾਂ ਮਤਲਬ ਲੈਫਟ ਮੂਵਮੈਂਟ 'ਚ ਰਹੇ ਹਾਂ, ਥੋੜ੍ਹਾ ਪੜ੍ਹੇ ਵੀ ਆ।
ਮੈਂ ਇਹੀ ਪੁੱਛਣ ਲੱਗਾ ਵੀ ਖੱਬੇ ਪੱਖੀ ਲਹਿਰ ਦਾ ਵੀ ਅਸਰ ਹੈਗਾ?
ਹਾਂ ਆ ਹੈਗਾ ਹੀ। ਨਹੀਂ ਨਹੀਂ, ਐਵੇਂ ਮੈਂ ਕਹਾਂ ਹੈਗਾ ਸੀ, ਕਿਉਂਕਿ ਉਹਨੇ ਤਾਂ ਸਾਨੂੰ ਪੜ੍ਹਾਇਆ ਆ ਰਹੇ ਰਹੇ ਆਪਾਂ।
ਹੈਗਾ, ਕਿਉਂਕਿ ਆਪਾਂ ਅਸੀਂ ਦੋਨੇ ਰਹੇ, ਇਕੱਠੇ ਰਹੇ, ਹੈ ਨਾ?
ਦੇਖੋ, ਉਹਨਾਂ ਨੇ ਉਹ ਜਿਹੜੇ ਨਾ ਖੱਬੀ ਪੱਖੀ ਲਹਿਰ ਦਾ ਸਾਨੂੰ ਕੀ ਫਾਇਦਾ ਹੋਇਆ? ਉਹਦਾ ਫਾਇਦਾ ਹੋਇਆ ਕਿ ਸਾਨੂੰ ਉਹਨਾਂ ਨੇ ਇਸ ਢੰਗ ਨਾਲ ਐਜੂਕੇਟ ਕੀਤਾ ਵੀ ਬੰਦੇ ਦੇ ਫਰਜ਼ ਕੀ ਹੈ, ਔਖੇ ਟਾਈਮ 'ਤੇ ਲੋਕਾਂ ਨਾਲ ਕਿੱਦਾਂ ਖੜ੍ਹਨਾ, ਲੀਡਰਸ਼ਿਪ ਕੁਆਲਿਟੀ ਹੁੰਦੀ ਕੀ ਹੈ,
ਪਰ ਉਹ ਵੀ ਹਾਂ, ਲੀਡਰਸ਼ਿਪ।
ਜਿਹੜੀ ਲੀਡਰਸ਼ਿਪ ਕੁਆਲਿਟੀ ਹੈ ਨਾ, ਉਹ ਕੀ ਹੈ ਤੁਹਾਡੇ 'ਚ। ਤੁਸੀਂ ਇਹ ਥੋੜ੍ਹਾ ਜਿਹਾ ਲੀਡਰਸ਼ਿਪ ਇਹ ਥੋੜ੍ਹਾ ਛੱਡ ਦੋ ਕੇ ਮੋੜਾ, ਆਪਣੇ ਲੋਕਾਂ ਦੇ ਭੀੜ ਹੈ ਤਾਂ ਉਹਨਾਂ ਦੇ ਨਾਲ ਹੁਣ ਚਲੋ। ਜੇ ਬਾਕੀ ਲੋਕ ਜਾ ਰਹੇ ਸੀਗੇ ਅਤੇ ਅਸੀਂ, ਮੈਨੂੰ ਚੇਤਾ ਕੱਲ੍ਹ ਪਰਸੋਂ ਬੰਦਾ ਕਹਿੰਦਾ ਕਿ ਕੋਈ ਇੱਦਾਂ ਦੀ ਘਟਨਾ ਦੱਸੋ ਜਿਹੜੀ ਤੁਹਾਨੂੰ ਲੱਗੀ ਹੋਵੇ। ਮੈਂ ਕਿਹਾ ਯਾਰ ਘਟਨਾ ਤਾਂ ਉੱਥੇ ਇੰਨੀਆਂ ਜ਼ਿਆਦੀਆਂ ਦੱਸੀਆਂ ਨਹੀਂ ਜਾ ਸਕਦੀਆਂ, ਪਰ ਇੱਕ ਥਾਂ 'ਤੇ ਹੀ ਜਾ ਰਹੇ ਤੇ ਨਾਲ ਨਾਲ ਸੱਪ ਜਾ ਰਿਹਾ ਸੀ। ਮਤਲਬ ਇੱਕ ਥਾਂ 'ਤੇ ਨਾ ਸੱਪ ਬਹੁਤ ਆਏ, ਇੰਨੇ ਜ਼ਹਿਰੀਲੇ ਸੱਪ ਬਹੁਤ ਜ਼ਿਆਦਾ, ਤੁਹਾਨੂੰ ਦੱਸਿਆ ਹੋਊਗਾ ਲੋਕਾਂ ਨੇ।
ਹਾਂ, ਸੱਪ ਤਾਂ ਬਹੁਤ ਜ਼ਿਆਦਾ, ਬਹੁਤ ਵੱਡੀ। ਹਾਂ, ਉਹ ਕਹਿੰਦੇ ਮਸਲਾ, ਕਿਉਂਕਿ ਦੂਜੀ ਗੱਲ ਇਹ ਸੀ ਵੀ ਉੱਥੇ ਲਾਈਟ ਹੈ ਨਹੀਂ ਸੀ ਤੇ ਜਿੱਥੇ ਬੰਦੇ ਸੀ ਉੱਥੇ ਹੀ ਸੱਪ ਸੀ।
ਹਾਂ, ਉੱਥੇ ਸੱਪ।
ਹਾਂ,
ਅੱਛਾ, ਉਹ ਦਾ ਮੈਨੂੰ ਬੰਦੇ ਐਸੀ ਲੰਘਦੇ ਜਾ ਰਹੇ ਪਾਣੀ ਦੇ ਵਿੱਚੋਂ ਦੀ ਅਤੇ ਇੱਦਾਂ ਨਾਲ ਅੱਗੇ ਸੱਪ ਮਤਲਬ ਜਾ ਰਿਹਾ ਸੀਗਾ ਅਤੇ ਉਹ ਕਹਿੰਦੇ ਰੁਕ ਜਾਓ, ਰੁਕ ਜਾਓ, ਸੱਪ ਆ। ਅਤੇ ਅਸੀਂ ਮਤਲਬ ਜਿਹੜਾ ਇੱਕ ਮਿੰਟ ਰੁਕ ਗਏ ਅਤੇ ਸੱਪ ਅੱਗੇ ਅੱਗੇ ਹੋ ਗਿਆ, ਉਹਦੇ ਪਿੱਛੇ ਪਿੱਛੇ ਹੋ ਗਏ। ਅਤੇ ਮਤਲਬ ਦੇਖੋ ਉੱਦਾਂ ਇਹ ਹੁਣ ਭਾਵੇਂ ਆਪਾਂ ਨੂੰ ਲੱਗਦਾ, ਪਰ ਮੈਂ ਮਤਲਬ ਦੇਖਿਆ ਕਿ ਯਾਰ ਰਿਸਕ ਹੀ ਕਿੰਨਾ, ਕਿਉਂਕਿ ਜਿਹੜਾ ਮੁੰਡਾ ਮਰਿਆ ਸੀ ਨਾ ਇੱਕ ਸੱਪ ਨਾਲ, ਉਹ ਘਰ ਦੇ ਵਿੱਚ ਪਾਣੀ ਸੀ ਅਤੇ ਸਮਾਨ ਕੱਢਣ ਡੇ ਸੀ ਘਰ ਦੇ, ਅਤੇ ਸੱਪ ਉਹਦੇ ਪਜਾਮੇ 'ਚ ਵੜ ਗਿਆ, ਇੱਥੇ ਲੜਿਆ ਉਹਦੇ ਗੋਡੇ ਦੇ ਲਾਗੇ।
ਨਹੀਂ ਨਹੀਂ, ਉਹ ਹਾਂ, ਉਦੋਂ ਮਾਰ ਕੱਢ। ਹਾਂ,
ਸੱਪ ਉਹਦੇ ਉੱਥੇ ਮਤਲਬ ਲੜ ਗਿਆ ਤੇ ਮੁੜ ਕੇ ਮੈਨੂੰ ਇੱਕ ਵਾਰ ਫੌਜ ਦੇ ਜਵਾਨ ਜਿਹੜੇ ਨਾ, ਉਹ ਮੇਰੇ ਨਾਲ ਲੜ ਪਏ। ਕਹਿੰਦੇ, ਸਰ, ਤੁਸੀਂ ਕੀ ਕਰੀ ਜਾਂਦੇ ਹੋ? ਤੁਸੀਂ ਬੇੜੀ ਤੋਂ ਥੱਲੇ ਨਾ ਉਤਰੋ, ਨਹੀਂ ਤੇ ਸੱਪ ਲੜ ਜੂਗਾ, ਬਹੁਤ ਜ਼ਿਆਦਾ ਸੱਪ ਆ।
ਸੱਪ ਬਹੁਤ ਜ਼ਿਆਦਾ।
ਪਰ ਉਹ ਲੋਕਾਂ ਦਾ ਖੜਨ ਦਾ ਜਜ਼ਬਾ ਸੀ ਕਿ ਯਾਰ, ਲੋਕਾਂ ਦੇ ਉੱਤੇ ਭੀੜ ਬਣ ਗਈ ਹੈ ਤਾਂ ਹੁਣ ਆਪਾਂ ਕਿਉਂ ਪਿੱਛੇ ਹਟੀਏ? ਔਰ ਪਾਣੀ ਐਡਾ ਖਤਰਨਾਕ ਸੀਗਾ ਵੀ ਪੈਰ ਇੰਨੇ ਬੁਰੀ ਤਰ੍ਹਾਂ ਖਰਾਬ ਹੋਏ, ਮੈਂ ਤੁਹਾਨੂੰ ਦੱਸਦਾ। ਅਜੇ ਵੀ ਆਹ ਦੇਖੋ, ਪੈਰ ਸਾਰੇ ਸਭ ਖਰਾਬ ਹੋ ਗਿਆ, ਕਾਲੇ ਹੋ ਗਏ ਸਭ।
ਕਲੋਜ਼।
ਹੁਣ ਠੀਕ ਹੋਏ ਕੱਲ੍ਹ ਪਰਸੋਂ ਦੇ।
ਪੈਰਾਂ 'ਚ ਪਾਣੀ 'ਚ ਫਿਰਦੇ ਰਹੇ ਤੁਸੀਂ?
ਪਾਣੀ ਫਿਰਦੇ ਤੇ ਨਾ ਚੱਪਲਾਂ ਪਾਈਆਂ ਸੀ। ਜੇ ਬੂਟ ਪਾਉਂਦੇ ਆ ਤੇ ਗਿੱਲੇ ਹੋ ਜਾਂਦੇ ਤੇ ਉਹ ਗਲਦੇ ਜ਼ਿਆਦੇ ਆ।
ਗਲਦੇ ਜ਼ਿਆਦੇ।
ਹਾਂ, ਤੇ ਫਿਰ ਉਹ ਚੱਪਲਾਂ ਦੇ ਨਾਲ ਸੀਗੇ। ਆਹ ਨਹੁੰ ਨੂੰਹ ਸਭ ਪੈਰ ਸਾਰੇ ਖਰਾਬ ਹੋ ਗਏ। ਹੁਣ ਇਹ 2-3 ਦਿਨ ਚ ਠੀਕ ਹੋਏ ਆ। ਮਤਲਬ ਮੈਂ ਤੁਹਾਨੂੰ ਦੂਜਾ ਵੀ ਦਿਖਾਉਂਦਾ। ਮਤਲਬ ਇਹ ਨਾ ਜਿਹੜਾ ਚੀਜ਼ਾਂ ਇਹ ਤੁਹਾਨੂੰ ਫਿਰ ਅਹਿਸਾਸ ਹੁੰਦੀਆਂ ਸਰ। ਮੈਂ ਤਾਂ ਮੀਤ ਹੇਅਰ, ਅਸੀਂ ਦੋਵੇਂ ਜਣੇ, ਆਹ ਦੇਖੋ ਸਭ ਕਾਲਾ ਕਾਲਾ ਰੰਗ ਹੋ ਗਿਆ ਪੈਰਾਂ ਦਾ। ਪਹਿਲਾਂ ਲਾਲ ਹੋ ਗਿਆ, ਹੁਣ ਕਾਲਾ ਹੋ ਗਿਆ ਸਰ।
ਕਾਲੇ।
ਹਾਂ।
ਦਾਗ ਪਏ ਪਏ।
ਅਸੀਂ ਇੱਕ ਪਿੰਡਾਂ ਮੀਤ ਹੇਅਰ ਹੋਣੀਂ ਗਏ ਤੇ ਮੀਤ ਸੌਦਾ ਲੈ ਕੇ ਗਿਆ ਤਿੰਨ ਚਾਰ ਟਰੱਕ, ਤੇ ਅਸੀਂ ਉਹ ਵੰਡਦੇ ਸੀਗੇ। ਤੇ ਜਿੱਧਰ ਅਸੀਂ ਵੰਡਣਾ ਸੀ ਨਾ, ਉੱਧਰ ਪਾਣੀ ਬੜਾ ਹੈ। ਤੇ ਮੈਨੂੰ ਬੇਟਾ ਕਹਿੰਦਾ ਵੀ ਉੱਥੇ ਜਾਣਾ ਬੜਾ ਜ਼ਰੂਰੀ ਹੈ ਪਾਪਾ, ਉੱਥੇ ਪਿੰਡਾਂ 'ਚ ਕੱਖ ਨਹੀਂ ਗਿਆ ਜੇ। ਤੇ ਮੈਂ ਕਿਹਾ ਵੀ ਉੱਥੇ ਰਾਹ ਵੇਖੋ ਤੁਸੀਂ। ਅਸੀਂ ਲੋਕਲ ਬੰਦੇ ਨਾਲ ਲਏ ਤੇ ਬੇਟਾ ਪਹਿਲਾਂ ਰਾਹ ਰਸਤਾ ਕਰ ਆਇਆ ਵੀ ਆਹ ਰਸਤੇ ਆਪਾਂ ਜਾਵਾਂਗੇ।
ਸੀਐਮ ਨੇ ਵੀ ਜ਼ਿਕਰ ਕੀਤਾ ਨਾ ਵਿਧਾਨ ਸਭਾ 'ਚ ਪੈਰ ਗਲ ਗਏ ਤੇ ਕੁਲਦੀਪ ਧਾਲੀਵਾਲ ਦੇ।
ਹਾਂ, ਹਾਂਜੀ, ਹਾਂਜੀ।
ਹੋਰਾਂ ਨੇ, ਹਨਾ?
ਹਾਂ। ਤੇ ਸਰ, ਕਈ ਇਹਦਾ ਨਾ ਦੇਖੋ, ਅਸੀਂ ਪੰਜ ਟਰੈਕਟਰ ਲਏ। ਇੱਕ ਟਰੈਕਟਰ ਤੇ ਮੈਂ ਤੇ ਮੀਤ ਬੈਠੇ ਸੀ, ਮੇਰਾ ਬੇਟਾ ਤੇ ਉਹਦੇ ਦੋ ਦੋਸਤ ਅਗਲੇ ਟਰੈਕਟਰ ਤੇ, ਜਿਹੜੇ ਸਾਨੂੰ ਰਾਹ ਦੱਸਦੇ। ਬਹੁਤ ਸਹਿਜ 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 ਜਾਂਦੇ ਸੀਗੇ, ਸਲਿੱਪ ਨਾ ਹੋ ਜਾਏ। ਤੇ ਅੱਗੇ ਜਾ ਕੇ ਇੱਕ ਥਾਂ ਤੇ ਬਹੁਤ ਡੂੰਘੀ ਜਗ੍ਹਾ ਸੀਗੀ, ਪਾਣੀ ਬਹੁਤ ਆ ਗਿਆ। ਉਹ ਟਰੈਕਟਰ ਜਿਹੜਾ ਸੀ ਬੇਟੇ ਹੋਣਾਂ ਦਾ ਸਲਿੱਪ ਕਰ ਗਿਆ, ਥੱਲੇ ਮਤਲਬ ਬਹਿ ਗਿਆ ਉਹ। ਸੜਕ ਬੈਠੀ, ਪਤਾ ਨਹੀਂ ਲੱਗਾ।
ਪਤਾ ਨਹੀਂ।
ਤੇ ਉਹ ਟਰੈਕਟਰ ਹੋ ਗਿਆ, ਉਹ ਬੇਟਾ ਉੱਤੋਂ ਦੀ ਹੋ ਗਿਆ ਵਾ। ਅੱਛਾ, ਉਹ ਮੁੰਡਾ ਬੇਟੇ ਦੀ?
ਬੇਟੇ ਦੀ ਉਮਰ ਕਿੰਨੀ ਹੈ ਤੁਹਾਡੀ? ਹਾਂ।
34-35 ਸਾਲ ਹੈ।
ਤੇ ਉਹ ਤੁਹਾਡੇ ਨਾਲ ਹੀ ਰਿਹਾ ਹੈ ਨਾ?
ਨਾਲ ਹੀ।
ਨਾ, 24।
ਨਾਲ ਹੀ।
ਵੀ ਇਹ ਵੀ ਦੇਖੋ।
ਬੇਟੀ ਵੀ ਨਾਲ ਹੀ। ਤੇ ਉਹ ਚੰਗਾ ਇਹ ਹੋਇਆ ਕਿ ਜਿਹੜਾ ਨਾਲ ਮੁੰਡਾ ਬੈਠਾ, ਉਹ ਬੜਾ ਮਜ਼ਬੂਤ ਸੀਗਾ, ਉਹਨੇ ਮਗਰੇ ਛਾਲ ਮਾਰਤੀ। ਬੇਟਾ ਡੁੱਬ ਗਿਆ ਸੀ, ਉਹਨੇ ਬਾਂਹ ਫੜ ਕੇ ਕੱਢਤਾ ਉਹਨੂੰ। ਤੇ ਇੱਕ ਅੱਧਾ ਤਾਂ ਮਤਲਬ ਇੱਦਾਂ ਹੋਇਆ ਕਿ ਮਤਲਬ ਅੱਖਾਂ ਦੇ ਅੱਗੇ ਹਨੇਰਾ ਹੋ ਗਿਆ, ਪਰ ਉਹ ਜਦੋਂ ਨਿਕਲ ਆਇਆ ਤੇ ਫਿਰ ਥੋੜ੍ਹਾ ਸ਼ਾਂਤੀ ਹੋ ਗਈ। ਉਸ ਤੋਂ ਬਾਅਦ ਕੀ ਹੋਇਆ ਕਿ ਘਰ ਦੇ ਡਰ ਲੱਗ ਗਏ ਵੀ ਤੁਹਾਨੂੰ ਇਕੱਲਿਆਂ ਨੂੰ ਨਹੀਂ ਜਾਣ ਦੇਣਾ। ਬੇਟੀ ਵੀ ਜਾਣ ਲੱਗ ਗਈ। ਤੇ ਇੱਕ ਦਿਨ ਸਰ, ਮੇਰੇ ਪੋਤੇ ਨੇ, 11 ਸਾਲ ਦਾ, ਉਹ ਅਮਰੀਕਾ ਤੋਂ ਆਇਆ, ਪੜ੍ਹਦਾ ਛੇਵੀਂ 'ਚ, ਤੇ ਉਹ ਕਹਿੰਦਾ, ਦਾਦੂ, ਇਕੱਲਿਆਂ ਨਹੀਂ ਜਾਣ ਦੇਣਾ। ਮੈਂ ਕਿਹਾ, ਯਾਰ, ਇਕੱਲਿਆਂ ਨੂੰ ਕੀ ਆ, ਕੋਈ ਨਹੀਂ, ਕੁਛ ਨਹੀਂ ਕਹਿੰਦਾ। ਉਹ ਕਹਿੰਦਾ, ਮੈਂ ਤਾਂ ਨਾਲ ਹੀ ਜਾਣਾ, ਜੇ ਤੁਸੀਂ ਜਾਣਾ ਤਾਂ ਮੈਂ ਜਾਣਾ ਹੀ ਆ ਨਾਲ। ਅੱਛਾ। ਉਹ ਨਾਲ ਹੀ ਚੱਲ ਗਿਆ।
ਅੱਛਾ ਜੀ।
ਪੋਤਾ ਵੀ ਨਾਲ ਚੱਲ ਗਿਆ। ਉਹ ਫਿਰ ਉਹਨੂੰ ਅਸੀਂ ਇੱਕ ਤੁਸੀਂ ਬੰਦ ਤੇ ਲੰਗਰ ਲਾਇਆ ਸੀ ਉੱਥੇ, ਫਿਰ ਉਹਨੂੰ ਲੰਗਰ ਵਰਤਾਉਣ ਲਾਇਆ। ਮੈਂ ਉਹਨੂੰ ਦੱਸਿਆ ਵੀ ਆਪਾਂ ਕਿਉਂ ਆਉਂਦੇ ਹਾਂ। ਪਿਆ ਆ ਗਰੀਬ ਲੋਕ, ਇਹਨਾਂ ਦੀ ਬੇਟਾ ਆਪਾਂ ਪੁੱਤ ਮਦਦ ਕਰਦੇ, ਆਪਾਂ ਘਰ ਥੋੜ੍ਹਾ ਬਹਿਣਾ। ਇਹਨਾਂ ਵਿਚਾਰਿਆਂ ਦੇ ਦੇਖ ਘਰ ਰੁੜ ਗਏ, ਸਭ ਕੁਝ ਰੁੜ ਗਿਆ, ਵਿਚਾਰੇ ਉੱਤੇ ਬੈਠੇ ਆ, ਕੋਈ ਤੁਸੀਂ ਤੇ ਸੋਈ ਜਾਂਦੇ ਵਿਚਾਰੇ, ਛੋਟੇ ਛੋਟੇ ਇਹਨਾਂ ਦੇ ਬੱਚੇ ਆ। ਤੇ ਉਹਨੂੰ ਫਿਰ ਮੈਨੂੰ ਫਿਰ ਉਹਨੇ ਮੈਨੂੰ ਕਿਹਾ ਕਿ ਘਰ ਆ ਕਿਹਾ ਕਿ ਦਾਦੂ you are good job, ਕਹਿੰਦਾ ਤੁਸੀਂ ਮਤਲਬ ਉਹ ਕਹਿੰਦਾ ਕਿ ਤੁਸੀਂ ਰਿਸਕ ਵੀ ਲਿਆ ਤੇ ਪਰ ਤੁਸੀਂ ਬੜਾ ਚੰਗਾ ਕੰਮ ਕੀਤਾ ਗਰੀਬ ਲੋਕਾਂ ਦੀ ਮਦਦ ਕਰਕੇ। ਮਤਲਬ ਉਹ ਬੜਾ ਕਲੀਨ ਆ ਹਾਰਟ ਜਿਹਾ, ਅਮਰੀਕਾ ਦਾ ਜੰਮਿਆ, ਬੜਾ ਬਹੁਤ ਵਧੀਆ ਬੱਚਾ।
ਹੂੰ ਹੂੰ।
ਕਹਿੰਦਾ ਹੁਣ ਮੈਨੂੰ ਅਹਿਸਾਸ ਹੋਇਆ ਕਿ ਤੁਸੀਂ ਕਿੱਡਾ ਵੱਡਾ ਕੰਮ ਕਰ।
ਕਿਉਂ ਇਹ ਮਤਲਬ ਤੁਹਾਡਾ ਮਤਲਬ ਤੁਸੀਂ ਜਿਹੜੀ ਆਪਣੀ ਸਪਿਰਿਟ ਹੈ ਜਾਂ ਆਪਣੀ ਭਾਵਨਾ ਜਾਂ ਆਪਣੀ ਜਿਹੜੀ ਲੋਕ ਪੱਖੀ ਅਪਰੋਚ ਹੈਗੀ, ਉਹ ਪਰਿਵਾਰ ਨੂੰ ਵੀ ਦਿੱਤੀ।
ਹਾਂ, ਨਾ ਨਾ, ਪਰਿਵਾਰ ਨੂੰ ਵੀ, ਪਰਿਵਾਰ ਬੇਟਾ ਇੱਕ ਦਿਨ ਹੁਣ ਵੀ ਬੇਟਾ ਉੱਥੇ ਹੀ ਹੈ ਮੈਦਾਨ 'ਚ ਹੀ। ਬੇਟਾ ਬੇਟੀ ਇੱਕ ਦਿਨ ਵੀ ਨਹੀਂ ਬੈਠੇ ਘਰ, ਮੇਰੇ ਨਾਲ ਮੇਰੇ ਤੋਂ ਪਹਿਲਾਂ ਚੱਲ ਜਾਂਦੇ ਸੀ।
ਹੂੰ।
ਜਿੱਥੇ ਮੈਂ ਜਾਣਾ ਬੇਟਾ ਪਹਿਲਾਂ ਜਾਂਦਾ ਸੀ ਉੱਥੇ ਰਸਤੇ ਵੇਖਣ।
ਦੱਸ ਦੇ।
ਪਹਿਲਾਂ ਉਹਦੇ ਨਾਲ ਪੰਜ ਸੱਤ ਮੁੰਡੇ ਪਹਿਲਾਂ ਉਹ ਫਿਰ ਰਸਤਾ ਕਲੀਅਰ ਕਰਦੇ ਵੀ ਨਹੀਂ ਇੱਧਰ ਇੱਧਰ ਦੀ ਜਾਵਾਂਗੇ, ਇੱਧਰ ਦੀ ਜਾਵਾਂਗੇ।
ਹੂੰ।
ਉਹ ਬੇਟਾ ਫਿਰ ਕਰਦਾ ਸੀਗਾ।
ਹੁਣ ਫਿਰ ਦੋ ਹੈਗਾ, ਇੱਕ ਤਾਂ ਹੈਗਾ ਸਰਕਾਰ ਨੇ ਜਿਹੜਾ ਕੀਤਾ, ਅਨਾਉਂਸਮੈਂਟਸ ਕੀਤੀਆਂ ਨੇ, ਮਤਲਬ ਕੱਲ੍ਹ ਵਿਧਾਨ ਸਭਾ 'ਚ ਵੀ ਕੀਤੀ, ਪਹਿਲਾਂ ਵੀ ਕੀਤੀਆਂ, ਵੀ ਇੰਨਾ ਅੱਡੋ ਅੱਡ ਕਰਤਾ ਨਾ ਵੀ ਜੇ ਜ਼ਮੀਨ ਕਿਸੇ ਦੀ ਗਈ ਤਾਂ ਉਹਨੂੰ ਇੰਨਾ ਮੁਆਵਜ਼ਾ, 7200 ਉਹਦਾ ਸਫਾਈ, ਰੇਤੇ ਦੀ ਸਫਾਈ ਕਰਨ ਵਾਸਤੇ, ਅਤੇ ਦੂਜਾ 20,000, 10,000, ਉਹ ਵੀ ਸਾਰਾ ਕਰਦਾ ਉਹ। ਇੱਕ ਤਾਂ ਸਰਕਾਰ ਦਾ ਉਹ ਹੈਗਾ ਰੋਲ ਉਹਦੇ 'ਚ ਵੀ, ਉਹ ਕਿੰਨਾ ਕੁ ਇਫੈਕਟਿਵ ਹੋਏਗਾ, ਕਦੋਂ ਹੋ ਜਾਏਗਾ ਇੰਪਲੀਮੈਂਟ? ਅਤੇ ਦੂਸਰਾ ਜਿਹੜਾ ਘਰਾਂ ਦਾ ਮਸਲਾ ਹੈ, ਘਰ ਖਰਾਬ ਹੋ ਗਏ ਜਾਂ ਜਿਹੜਾ ਸਮਾਨ ਖਰਾਬ ਹੋ ਗਿਆ ਲੋਕਾਂ ਦਾ, ਅਤੇ ਤੀਜਾ ਹੈਗਾ ਜ਼ਮੀਨਾਂ ਦਾ, ਜਿਹੜੀਆਂ ਜ਼ਮੀਨਾਂ ਦੇ ਵੀ ਇਹਨਾਂ ਦਾ ਹੁਣ ਕੀ ਕੀ ਕਿੰਨਾ ਕੁ ਕੰਪੈਨਸੇਟ ਕਰ ਸਕਦੇ ਆ ਅਤੇ ਕਿਵੇਂ ਹੋਏਗਾ ਇਹ?
ਨਹੀਂ ਨਹੀਂ, ਦੇਖੋ ਜਿਹੜਾ ਤੇ ਟੈਂਪਰੇਰੀ ਜੇ
ਹਾਂ
ਉਹ ਤੇ ਹੋ ਜੂ ਟੈਂਪਰੇਰੀ, ਜਿੱਦਾਂ ਹੁਣ ਕਣਕ ਬੀਜਣੀ ਹੈ ਕਿਸਾਨਾਂ ਨੇ ਤੇ ਬੜੀਆਂ ਸਾਡੇ ਕੋਲ NGO ਵਗੈਰਾ ਵੀ ਬੜੇ ਲੋਕ ਬਾਬੇ ਵੀ ਅਸੀਂ ਕਿਸੇ ਨੇ ਕਹਿ ਤਾ ਜੀ ਖਾਦ ਦੇ ਦਾਂਗੇ, ਕਿਸੇ ਨੇ ਕਹਿ ਤਾ ਜੀ ਅਸੀਂ ਬੀਜ ਦੇ ਦਾਂਗੇ, ਕਈ ਬੰਦੇ।
ਹਾਂ ਹਾਂ। ਹੂੰ ਹੂੰ। ਇਹ ਜਿਹੜਾ ਰੇਤਾ ਹਟ ਜਾਏਗਾ ਜ਼ਮੀਨਾਂ 'ਚੋਂ ਛੇਤੀ, ਮਤਲਬ ਕਿੰਨੀ ਕੁ ਦੇਰ ਲੱਗੇਗੀ ਇਹਨੂੰ?
ਨਹੀਂ, ਉਹ ਟਾਈਮ ਉਹ ਕੁਛ ਜ਼ਮੀਨਾਂ ਨੇ ਜਿੱਥੇ ਫੁੱਟ ਫੁੱਟ ਡੇਢ ਡੇਢ ਫੁੱਟ ਆ, ਉੱਥੇ ਬੀਜੀ ਵੀ ਜਾਊਗੀ ਥੋੜ੍ਹੀ, ਉਹ ਖਿੱਚ ਖੁੱਚ ਕੇ ਇੱਧਰ ਉੱਧਰ ਕਰ ਦੇਣਗੇ।
ਟਾਈਮ ਲੱਗੂ। ਉੱਥੇ ਤਾਂ ਬੀਜੀ ਜਾਏ ਕਣਕ,
ਪਰ ਜਿੱਥੇ 5-5 6-6 ਫੁੱਟ ਹੈ ਉੱਥੋਂ ਰੇਤ ਕੱਢਣੀ ਮਤਲਬ ਬੱਲੀ ਸਾਹਿਬ ਬਹੁਤ ਔਖਾ ਹੈ, ਇੰਨੀ ਕਲੀਨ ਕਰਨੀ ਨਾ ਇੱਕਦਮ।
ਐਡਾ ਸੌਖਾ ਨਹੀਂ। ਹੂੰ ਹੂੰ।
ਉਹ ਹੁਣ ਜਿੱਥੇ ਸਾਹਨੀ ਸਾਹਿਬ ਡਏ ਆ, ਮਤਲਬ ਆਪਣੇ ਸਾਡੇ ਵਿਕਰਮ ਸਾਹਨੀ ਜੀ ਡਾਕਟਰ ਸਾਹਿਬ, ਉਹ ਨੰਗਲ ਸੋਲ ਪਿੰਡ ਆ, ਨੰਗਲ ਸੋਲ, ਉੱਥੇ ਲੱਗੇ ਆ।
ਹਾਂ ਹਾਂ। ਹੂੰ
ਉਹ ਮੈਂ ਉੱਦਣ ਗਿਆ ਸ਼ੁਰੂ ਕਰਨ, ਉਹਨਾਂ ਨੇ ਉੱਥੇ 10-15 ਟਰੈਕਟਰ ਖੜ੍ਹੇ ਆ, 3-4 JCB ਖੜ੍ਹੀਆਂ ਨੇ, ਪਰ ਉਹ 8 ਫੁੱਟ ਰੇਤ ਹੈ। ਹੁਣ ਤੁਸੀਂ ਦੱਸੋ ਇੱਕਦਮ ਕਿੰਨੀ ਕਿੰਨੀ ਕੁ ਨਿਕਲ ਜੂਗੀ?
ਕਿਵੇਂ ਕਰ
ਔਰ ਕਿੱਲਿਆਂ ਦੇ ਕਿੱਲੇ ਆ, ਉਹ ਬਹੁਤ ਮਤਲਬ ਉਹ ਘੱਟੋ ਘੱਟ ਉੱਥੇ ਮੈਂ ਵੇਖਦਾ ਉੱਧਰ, ਮੈਂ ਕਿਹਾ ਤੇ 40-50 ਏਕੜ ਇੱਥੇ ਜਿਹੀ ਆ, ਤੇ ਇੰਨੀ ਰੇਤ ਕੱਢਣੀ, ਇੰਨੀ ਰੇਤ ਨੂੰ ਕਲੀਨ ਕਰਨਾ 8 ਫੁੱਟ ਨੂੰ, ਮਤਲਬ ਇੰਨਾ ਸੌਖਾ ਕੰਮ ਦਾ ਟਰੈਕਟਰ ਨਹੀਂ ਤੁਰਦੇ ਉਹਨਾਂ 'ਚ, ਟਰੈਕਟਰ ਟਰਾਲੀ ਨਹੀਂ ਤੁਰਦੀ।
ਹਾਂ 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 ਹਾਂਜੀ। ਜਿੰਨੀ ਨੇ ਨਹੀਂ ਤੁਰਦੇ। ਹੂੰ।
ਜੋ ਟਰਾਲੀ ਭਰ ਕੇ ਬਾਹਰ ਕੱਢਦੇ ਆ ਉਹ 'ਚ ਟਰਾਲੀ ਨਹੀਂ ਤੁਰਦੀ।
ਹਾਂ, ਉਹੀ। ਹੂੰ।
ਮਤਲਬ ਬੜਾ ਔਖਾ ਕੰਮ ਹੈ, ਟੈਂਪਰੇਰੀ ਤਾਂ ਹੋ ਜੂ, ਪਰ ਜਿਹੜਾ ਉੱਥੇ ਮਤਲਬ ਬੱਲੀ ਸਾਹਿਬ ਜਿਹੜਾ ਮਤਲਬ ਬੁਨਿਆਦੀ ਢਾਂਚਾ ਜਿਹੜਾ ਉਹਨੂੰ ਮੁੜ ਕੇ ਮਤਲਬ ਖੜ੍ਹੇ ਕਰਨਾ, ਉਹ ਵੱਡਾ ਚੈਲੰਜ ਹੈ।
ਖੜਾ ਕਰਨਾ। ਹੂੰ।
ਜਿਹੜੀਆਂ ਰੋਡਸ ਰੁੜ ਗਈਆਂ ਸਾਰੀਆਂ, ਸਕੂਲ ਮਤਲਬ ਰੁੜ ਗਏ, ਬਹਿ ਗਏ ਸਾਰੇ, ਹਸਪਤਾਲ।
ਹਸਪਤਾਲ। ਹੂੰ ਹੂੰ ਹੂੰ।
ਔਰ ਵੇਖੋ ਜ਼ਿੰਦਗੀ ਜੀਣ ਲਈ ਹਰ ਬੰਦੇ ਨੂੰ ਭਾਵੇਂ ਇੱਕ ਬੈੱਡਰੂਮ ਦਾ ਭਾਵੇਂ ਦੋ ਬੈੱਡਰੂਮ ਦਾ ਛੱਤ ਦੀ ਲੋੜ ਆ। ਉਹ ਘਰ ਬਰਬਾਦ ਹੋ ਗਏ ਸਾਰੇ, ਉਹਨਾਂ ਨੂੰ ਦੁਬਾਰਾ ਬਣਾ ਕੇ ਦੇਣਾ ਉਹ ਬੜਾ ਵੱਡਾ ਟਾਸਕ ਆ। ਪਰ ਗੌਰਮੈਂਟਾਂ ਜਿਹੜੀਆਂ ਭਾਜੀ, ਤੁਸੀਂ ਤੇ ਬੜੇ ਚਿਰ ਦੇ ਗੌਰਮੈਂਟਾਂ ਨੂੰ ਅਟੈਂਡ ਕਰਦੇ ਹੋ, ਗੌਰਮੈਂਟਾਂ ਦੇ ਆਪਣੇ ਇੱਕ ਨਿਯਮ ਨੇ, ਇੱਕ ਕਾਨੂੰਨ ਨੇ, ਉਹ ਤੋਂ ਬਾਹਰ ਨਹੀਂ ਜਾ ਸਕਦੇ ਹੋ। ਆਹ ਤੇ ਕਹਿ ਕੂ ਕੇ
ਨਹੀਂ, ਉਹ ਨਿਯਮਾਂ 'ਚ, ਉਹ ਜਿਹੜੇ ਨਿਯਮ ਹੈ ਨਾ SDR, ਉਹਦੇ 'ਚ ਪੰਜਾਬ ਨਾਲ ਵੈਸੇ ਹੀ ਵਿਤਕਰਾ ਹੈਗਾ।
ਉਹ ਤਾਂ ਵਿਤਕਰਾ ਕਰ ਰਹੇ,
ਉਹ ਤਾਂ ਨਹੀਂ, ਜਿਹੜੇ ਬਣਾਏ ਨਿਯਮ ਹੈ ਨਾ, ਉਹ ਨਿਯਮ ਪੰਜਾਬ 'ਤੇ ਲਾਗੂ, ਬਾਕੀ ਕੁਝ ਸਟੇਟਾਂ ਵਾਸਤੇ ਠੀਕ ਆ ਹੋ ਸਕਦੇ, ਪੰਜਾਬ ਤੇ ਤਾਂ ਉਹ ਹੀ ਫਿੱਟ ਨਹੀਂ ਹੈਗੇ ਨਿਯਮ ਉਹ।
ਉਹ ਤਾਂ ਕਹਿੰਦੇ 6800 ਰੁਪਈਆ ਦਿਓ ਜੀ ਕਿੱਲੇ ਦਾ।
ਹੂੰ।
ਲਓ ਕਿੱਥੇ 75,000 ਦਾ ਝੋਨਾ ਹੋਣਾ, 6800 ਰੁਪਈਆ ਕਿੱਥੇ ਕੇ ਕੀ ਕਰੋਗੇ ਤੁਸੀਂ ਯਾਰ ਅਗਲੇ ਨੂੰ?
60 ਹਾਂ,
ਹੁਣ ਮੰਨ ਲਓ ਕਿ ਮੈਂ ਅਸੈਂਬਲੀ ਦੇ ਵਿੱਚ ਮਸਲਾ ਉਠਾਇਆ ਸੀਗਾ, CM ਸਾਹਿਬ ਮੈਂ ਘਰ ਜਾ ਕੇ ਵੀ ਕਿਹਾ ਕਿ CM ਸਾਹਿਬ ਜਿਹੜੇ ਆ ਮਤਲਬ ਦਰਿਆ ਬੁਰਦ ਜ਼ਮੀਨਾਂ ਹੋ ਗਈਆਂ ਵੀ ਇਹਨਾਂ ਦਾ ਕਦੀ ਕਿਸੇ ਨੂੰ ਕੁਝ ਮਿਲਦਾ ਹੀ ਨਹੀਂ।
ਉਹਨਾਂ ਦਾ ਗਿਆ। ਹਾਂ ਹਾਂ ਹਾਂ, ਉਹ ਤਾਂ
ਉਹ ਤੁਸੀਂ ਦੇਖੋ ਨਾ, ਮੇਰੇ ਕਿੱਲੇ ਦਾ 20 ਲੱਖ ਰੇਟ ਆ, ਮੇਰੇ 5-7 ਕਿੱਲੇ ਸੱਤੇ ਰੁੜ ਗਏ, ਮੈਂ ਕਿੱਥੇ ਜਾਣਾ ਹੁਣ?
ਹਾਂ, ਕਿਤੇ ਜਾ।
ਮੇਰੇ ਕੋਲ ਤਾਂ ਕੋਈ ਰਸਤਾ ਹੀ ਨਹੀਂ ਬਚਿਆ।
ਹੂੰ।
ਇੰਨੀ ਰੇਤ ਕੱਢਣੀ ਮੇਰੇ ਲਈ ਸੌਖਾ ਕੰਮ ਹੈ? ਔਰ ਮੈਂ ਇਹਨਾਂ ਨੂੰ ਮੈਂ ਕਿਹਾ ਜੀ 20 ਲੱਖ ਰੁਪਇਆ ਉੱਥੇ ਰੇਟ ਸੀਗਾ ਜ਼ਮੀਨ ਦਾ, ਜਿੱਥੋਂ ਇਹ ਜ਼ਮੀਨਾਂ ਰੁੜੀਆਂ। ਪਰ ਚਲੋ ਕਦੀ ਨਹੀਂ ਮਿਲਿਆ ਦਰਿਆਪੁਰ ਦਾ। ਚਲੋ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਿ ਕੱਲ੍ਹ ਉਹਨਾਂ ਨੇ 18,800 ਰੁਪਈਆ ਜਿਹੜਾ ਮਤਲਬ ਚਲੋ ਕੁਛ ਸ਼ੁਰੂਆਤ ਹੋਈ, ਕਿਉਂਕਿ ਪਹਿਲਾਂ ਤਾਂ ਦਿੰਦਾ ਹੀ ਕਿਆ ਸੀ, ਮੁੱਦਾ ਫੋਕਸ ਹੋ ਗਿਆ।
18,000 ਕੀਤਾ। ਹੂੰ। ਹਾਂ, ਸ਼ੁਰੂਆਤ ਨਹੀਂ, ਮਤਲਬ ਮੁੱਦਾ ਤਾਂ ਫੋਕਸ ਹੋਇਆ ਨਾ, ਮੁੱਦਾ ਫੋਕਸ ਹੋਇਆ ਵੀ ਜਿਹੜੀਆਂ ਰੁੜੀਆਂ ਉਹ ਵੀ ਇਹਨੂੰ ਵੀ ਕਰਨਾ ਇੱਕ, ਕਿਉਂਕਿ ਪਹਿਲਾਂ ਪਹਿਲਾਂ ਇਹ ਉਹਦੇ ਵਿੱਚ ਹੁੰਦਾ ਹੀ ਨਹੀਂ ਸੀ।
ਹਾਂ, ਨਾ ਨਾ ਨਾ, ਹੈ ਹੀ ਨਹੀਂ। ਔਰ ਮੈਂ ਕੇਂਦਰ ਦੇ ਨਾਲ ਲੜੂੰਗਾ ਉਹਦੇ ਤੇ, ਕਿਉਂਕਿ ਮੇਰਾ ਬੜੀ ਜ਼ਬਰਦਸਤ ਲੜਾਈ ਉੱਥੇ ਸਰ।
ਹਾਂ। ਹੂੰ। 4700 ਰੁਪਇਆ ਪਤਾ ਨਹੀਂ ਕਿੰਨਾ ਸੀਗਾ ਪਹਿਲਾਂ ਕੁਛ ਹੋਰ।
ਇੱਕ ਕੰਡਿਆਂ ਵਾਲੀ ਤਾਰ, ਸ਼ਬਦ ਦੀ ਗੱਲ, ਕੰਡਿਆਂ ਵਾਲੀ ਤਾਰ ਤੋਂ ਪਾਰ,
ਹਾਂ ਹਾਂ
ਕੰਡਿਆਂ ਵਾਲੀ ਤਾਰ ਤੋਂ ਆਰ ਵਿੱਚ ਦਰਿਆ ਹੈ।
ਹਾਂ।
ਇਹ ਜਿਹੜੀ ਜ਼ਮੀਨ ਹੈ ਸਰ, ਇਹ ਹਜ਼ਾਰਾਂ ਏਕੜ ਆ ਜਿਹੜੀ ਖਰਾਬ ਹੋ ਗਈ।
ਖਰਾਬ ਹੋ ਗਈ ਜਿਹੜੀ।
ਇਹਦੇ ਲਈ ਲੜਾਈ ਲੜਨੀ ਹੈ ਸੈਂਟਰ ਗੌਰਮੈਂਟ ਦੇ ਨਾਲ ਵੀ ਜਾਂ ਤੇ ਇੱਥੋਂ ਆਪਣੀ ਕੰਡਿਆਂ ਵਾਲੀ ਤਾਰ ਚੁੱਕੋ ਸਮਝਦੇ ਕਿ ਜਾਂ ਇਹਨੂੰ ਪਿੱਛੇ ਕਰੋ ਜਾਂ ਅੱਗੇ ਕਰੋ, ਸਮਝਦੇ ਕਿ ਨਹੀਂ ਗੱਲ?
ਹੂੰ।
ਉਹ ਹੁਣ ਆਪਾਂ ਸ਼ੁਰੂ ਕਰਾਂਗੇ। ਕੇਂਦਰ ਦੇ ਨਾਲ ਉਹ ਇਹਨਾਂ ਦਾ ਹੈ ਨਹੀਂ, ਕਿਉਂਕਿ ਅਸੀਂ 50 ਕਿਲੋਮੀਟਰ ਦੇ ਏਰੀਏ 'ਚ ਆਉਂਦੇ ਹਾਂ BSF ਵਾਲੇ, ਉਹਦੇ 'ਚ ਆਉਂਦੇ ਆ ਸਾਡੇ ਤੇ ਉਹ ਨਿਯਮ ਲਾਗੂ ਹੁੰਦੇ ਆ, ਤੇ ਅਸੀਂ ਉਹ ਲੜਾਈ ਲੜਾਂਗੇ।
ਆਉਂਦੇ ਆ ਨਾ BSF।
ਹਾਂ, ਉਹ ਮੈਂ ਲੜਾਈ ਲੜਨੀ। ਉਹ ਮੈਂ ਤਾਂ ਮੈਨੂੰ ਇੰਨਾ ਜ਼ਰੂਰ ਹੈ ਕਿ ਚਲੋ ਆਏ ਹੀ CM ਸਾਹਿਬ ਨੂੰ ਕਿਹਾ ਸੀ ਤੇ ਉਹਨਾਂ ਨੇ ਵਧੀਆ ਕਰਤਾ ਵੀ ਚਲੋ ਘੱਟੋ ਘੱਟ ਕੋਈ ਨਾ ਕੋਈ ਤਾਂ ਦਿੱਤਾ ਹੀ ਹੈ ਨਾ, ਸਮਝੇ ਕਿ ਨਹੀਂ ਗੱਲ?
ਕੋਈ ਫਾਇਦਾ ਨਹੀਂ।
ਪਰ ਉਹਦੇ ਲਈ ਇੱਕ
ਦੇਖੋ ਮੈਨੂੰ ਵੀ ਆਇਆ ਸੀ ਨਾ ਉਹਦੇ ਧਰਮਕੋਟ ਦੇ ਇੱਕ ਬੰਦੇ ਦਾ ਆਇਆ ਸੀ ਫੋਨ, ਅਮਰੀਕਾ ਤੋਂ ਆਇਆ ਸੀ ਕਿਸੇ ਲੇਡੀ ਦਾ ਵੀ ਸਾਡੀ ਜ਼ਮੀਨ ਰੁੜ ਗਈ 12 ਕਿੱਲੇ, ਤੇ ਉਹ ਜਲੰਧਰ 'ਚ ਪੈਂਦੀ ਆ ਉਹ।
ਹਾਂ
ਤੇ ਉਹ ਕਹਿੰਦਾ ਜੀ ਸਾਡਾ ਕੀ ਬਣ ਗਿਆ, ਵੀ ਸਾਡਾ ਉਦੋਂ ਕੋਈ ਹੈ। ਫਿਰ ਆ ਹੁਣ ਕੱਲ੍ਹ ਐਡਰੈਸ ਹੋਇਆ ਨਾ ਉਹ ਬਾਕੀ
ਹਾਂ, ਨਹੀਂ ਨਹੀਂ, ਉਹ ਵਧੀਆ ਕੀਤਾ ਮੁੱਖ ਮੰਤਰੀ ਸਾਹਿਬ ਨੇ, ਘੱਟੋ ਘੱਟ ਸਾਡਾ ਰਸਤਾ ਖੋਲ੍ਹਤਾ,
ਹਾਂ ਮਤਲਬ ਮੁੱਦਾ ਫੋਕਸ ਹੋ ਗਿਆ ਨਾ ਵੀ ਆਹ ਵੀ।
ਮੁੱਦਾ ਫੋਕਸ ਹੋ ਗਿਆ ਵੀ ਇਹ ਵੀ ਇੱਕ ਮੁੱਦਾ ਹੈ।
ਹਾਂ
ਇਹ ਮੈਂ ਮਤਲਬ ਮਾਨ ਸਾਹਿਬ ਨੂੰ ਘਰ ਜਾ ਕੇ ਸਮਝਾ ਕੇ ਆਇਆ, ਮੈਂ ਕਿਹਾ ਸਰ ਇਹ ਬਹੁਤ ਵੱਡਾ ਨੁਕਸਾਨ ਹੈ, ਜਿਨ੍ਹਾਂ ਦਾ ਝੋਨਾ ਖਰਾਬ ਹੋ ਗਿਆ ਉਹਨਾਂ ਨੂੰ ਤਾਂ ਦੇ ਦਾਂਗੇ ਆਪਾਂ 20,000, ਜਿਹਦਾ ਕਿੱਲਾ ਹੀ ਰੁੜ ਗਿਆ ਉਹਨੂੰ ਕੀ ਕਰਾਂਗੇ?
ਹੂੰ ਹੂੰ ਉਹਨਾਂ ਦਾ 20,000 ਦੇ ਦੇ, ਉਹਦਾ ਕੀ ਕਰ।
ਔਰ ਮੈਂ 23 ਵੀ ਗਿਆ
ਅੱਛਾ, ਇੱਕ ਉਹਦੇ ਵਿੱਚ ਸਵਾਲ ਹੋਰ ਸੀਗਾ ਵੀ ਜਿਹਦਾ ਝੋਨਾ ਵੀ ਖੜਾ ਸੀ ਤੇ ਉਹਦੀ ਜ਼ਮੀਨ ਵੀ ਰੁੜ ਗਈ, ਕੀ ਉਹਨੂੰ 38,000 ਮਿਲੇਗਾ?
ਹਾਂ, ਮੇਰਾ ਖਿਆਲ ਦੋਵੇਂ ਮਿਲ ਗਏ, ਮਿਲ ਗਏ ਦੋਵੇਂ।
ਹੈਂ? ਹਾਂ, ਮੈਨੂੰ ਲੱਗਦਾ ਦੋਨੇ ਮਿਲਣੇ ਚਾਹੀਦੇ ਹਨ ਤਾਂ।
ਕਈ ਚੀਜ਼ਾਂ ਨਾ ਇਸ ਸਿਸਟਮ ਦੇ ਵਿੱਚ ਬੜੀਆਂ ਖਰਾਬ ਹੈ, ਜਿੱਦਾਂ ਕਮਾਦ ਦਾ ਨਹੀਂ ਦਿੰਦੇ।
ਹਾਂ,
ਹੁਣ ਉਹ ਸਾਡੀ ਸਾਰੀ ਜ਼ਮੀਨ ਕਮਾਦ ਵਾਲੀ ਸੀ, ਕਮਾਦ ਦਾ ਮੁਆਵਜ਼ਾ ਨਹੀਂ ਹੈਗਾ।
ਅੱਛਾ, ਕਮਾਦ ਦਾ ਹੈ ਹੀ ਨਹੀਂ ਉਹਦੇ ਵਿੱਚ,
ਸੈਂਟਰ ਗੌਰਮੈਂਟ ਦੀਆਂ ਇਹ ਉਹ ਹੈਗੀ ਆ, ਮਤਲਬ ਜਿਹੜੀਆਂ ਕੀ ਕਹਿੰਦੇ ਹੁੰਦੇ ਆ ਹੜ੍ਹ ਪੀੜਤ ਆ, ਨਾ ਨਾ ਉਹਨੂੰ ਪ੍ਰੋਬਲਮ ਨਹੀਂ ਕਹਿੰਦੇ, ਹੈ ਹੀ ਨਹੀਂ।
ਉਹਦੇ ਉਹਨੂੰ ਕ੍ਰੌਪ ਹੀ ਨਹੀਂ ਕਰਨ ਜਾਂ ਕਮਰਸ਼ੀਅਲ
ਕੀ ਕਰੋਗੇ ਤੁਸੀਂ? ਗੰਨਾ ਲੋਕਾਂ ਦਾ ਖਰਾਬ ਹੋ ਗਿਆ, ਲੱਖ ਲੱਖ ਰੁਪਈਏ ਦਾ ਗੰਨਾ ਹੈ, ਲੱਖ ਰੁਪਈਆ
ਨਾ ਕਰਨਾ ਤਾਂ। ਮੈਂ ਤਾਂ ਇੱਕ ਵੀਡੀਓ ਸਾਡੇ ਅਸੀਂ ਵੀ ਪਾਈ ਸੀ, ਉਹ ਆਪਣੇ ਸਾਡੇ ਗੁਰਦਾਸਪੁਰ ਵਾਲਿਆਂ ਨੇ ਭੇਜੀ, ਹੁਣ ਕਿਹਾ ਵੀ 23 ਚ ਖਰਾਬ ਹੋ ਗਈ ਸੀ ਸਾਡੀ ਤੇ ਹੁਣ ਪਹਿਲੀ ਫਸਲ ਸੀਗੀ ਮੁੜ ਕੇ 23 ਦੀ ਖਰਾਬ ਤੋਂ ਬਾਅਦ ਇਹ ਪਹਿਲੀ ਸੀਗੀ, ਕਿਉਂਕਿ ਗੰਨੇ ਦੀ ਤਾਂ ਹੁਣੀ ਫਸਲ ਹੋਈ ਨਾ, ਤੇ ਉਹ ਵੀ ਰੁੜ।
ਆ ਪਹਿਲੀ ਫਸਲ, ਪਹਿਲੀ ਪਹਿਲੀ ਪਹਿਲੀ। ਹਾਂ ਹਾਂ, ਉਹ ਲੋਕਾਂ ਲਾ ਕੇ ਨਾ ਜ਼ਮੀਨ ਬਣਾਉਂਦੇ ਸਾਲ 2 ਸਾਲ ਲਾ ਕੇ, ਮੇਰੇ ਇਲਾਕੇ 'ਚ ਵੀ ਇੱਦਾਂ ਹੋਇਆ, ਉਹ 23 ਵਾਲੀ ਬਣਾਉਂਦਿਆਂ ਬਣਾਉਂਦਿਆਂ ਲਾ ਕੇ ਐਰਕਾ ਹੀ ਝੋਨਾ ਲਾਇਆ ਸੀ, ਉਹ ਚੱਲ ਪਿਆ, ਉਹ ਗਏ, ਜ਼ਮੀਨ ਹੀ ਗਈ।
ਹਾਂ, ਉਹ ਵੀ ਹੈ। ਹਾਂ
ਦੇਖੋ ਕਿੱਦਾਂ ਦੇ ਸੈਂਟਰ ਗੌਰਮੈਂਟ ਦੇ ਜਿਹੜੇ ਕਾਨੂੰਨ ਨੇ ਵੀ ਗੰਨੇ ਵਾਲਿਆਂ ਨੂੰ ਮੁਆਵਜ਼ਾ ਨਹੀਂ ਦੇਣਾ, ਕਿੱਦਾਂ ਕੰਮ ਖਤਰਨਾਕ ਹੈ। ਸਮਝਦੇ ਕਿ ਨਹੀਂ ਗੱਲ? ਮਤਲਬ ਇਹ ਚੀਜ਼ਾਂ ਲਈ ਆਪਾਂ ਨੂੰ ਲੜਾਈ ਲੜਨੀ ਪਊਗੀ, ਉਹ ਲੜਾਂਗੇ ਆਪਾਂ ਬਾਰਡਰ ਦੇ ਲੋਕਾਂ ਲਈ। ਮੈਂ ਮਤਲਬ ਮੈਂ ਤੇ ਧਿਆਈਆ ਕੀਤਾ ਜੀ, ਮੈਂ ਲੜੂੰਗਾ ਪੱਕਾ। ਹਾਂ, ਮੈਂ ਨਹੀਂ ਬਹਿੰਦਾ ਜੀ ਉਹਨਾਂ 'ਚ, ਜਿੰਨੀ ਮੈਂ ਸਰ ਜਿੰਨੀ ਤਬਾਹੀ ਮੈਂ ਆਪਣੀ ਅੱਖੀਂ ਵੇਖੀ ਹੈ, ਮੈਂ ਉਹਨਾਂ ਲੋਕਾਂ ਦੀ ਲੜਾਈ ਲੜੂੰਗਾ। ਮੈਂ ਕਿੰਨਾ ਕਾਮਯਾਬ ਹੁੰਦਾ ਕਿੰਨਾ ਨਹੀਂ ਹੁੰਦਾ, ਪਰ ਮੈਂ ਉਹਨਾਂ ਦੀ ਲੜਾਈ ਲੜੂੰਗਾ, ਭਾਵੇਂ ਜੋ ਮਰਜ਼ੀ। ਦਿੱਲੀ ਤੱਕ ਜਾਣਾ ਪਊਗਾ ਜਾਵਾਂਗੇ, ਪ੍ਰਧਾਨ ਮੰਤਰੀ ਕੋਲ, ਹੋਮ ਮਿਨਿਸਟਰ ਕੋਲ, ਜਿੱਥੇ ਜਿੱਥੇ ਵੀ ਜਾਣਾ ਪਿਆ, ਮੁੱਖ ਮੰਤਰੀ ਸਾਹਿਬ ਦੀ ਜਿਹੜੀ ਜਿਹੜੀ ਮਦਦ ਲੈਣੀ ਪਈ, ਮੁੱਖ ਮੰਤਰੀ ਸਾਹਿਬ ਨੂੰ ਰਿਕੁਐਸਟ ਕਰਾਂਗੇ ਕਿ ਸਾਡਾ ਯਾਰ ਇਹ ਕਰਕੇ ਦਿਓ।
ਅੱਛਾ, ਬਹੁਤ ਅੱਛੀ ਗੱਲ ਤੁਹਾਡੀ। ਤੇ ਹੁਣ ਰੋਡ ਮੈਪ ਜਿਹੜਾ ਮਤਲਬ ਹੁਣ ਜਿਵੇਂ ਹਲਕੇ ਤੁਸੀਂ ਪਿੰਡਾਂ ਦੀਆਂ ਮਿਥ ਲਿਆ ਵੀ ਹੁਣ ਪਹਿਲਾਂ ਆਹ ਸਟੈਪ ਲੈਣਾ, ਦੂਜਾ ਦੂਜਾ ਐਂ ਕੁਛ ਬਣਾਇਆ ਵੀ ਚੱਲ ਭਾਵੇਂ ਇੱਕ ਤਾਂ ਸਰਕਾਰ ਦਾ ਹੈ, ਪਰ
ਨਹੀਂ, ਸਾਡਾ ਜਿਹੜਾ ਉਸ ਤੋਂ ਬਾਅਦ ਹੀ ਨਾ ਪਹਿਲਾ ਸਟੈਪ ਵੀ ਸਕੂਲ ਖੋਲ੍ਹੀਏ, ਬਹੁਤ ਚਿੱਕੜ ਸੀ ਸਕੂਲਾਂ ਦੇ ਵਿੱਚ ਲੱਗੇ ਸੀਗੇ, ਉਹ ਅਸੀਂ ਕਰਤੇ ਟੱਲੀ, ਸਕੂਲ ਖੁੱਲ੍ਹ ਗਏ।
ਹਾਂ ਤੁਸੀਂ ਵੀ ਲੱਗੇ ਵਿੱਚ। ਹੂੰ
ਹੁਣ ਸਾਡਾ ਦੂਜਾ ਇਹ ਆ ਕਿ ਕਿਸਾਨਾਂ ਦੀ ਕਣਕ ਬਚਾਈਏ।
ਠੀਕ ਹੈ।
ਮਤਲਬ ਟਾਈਮ ਆ ਗਿਆ ਵੀ ਕਿਸਾਨਾਂ ਦੀ ਹੈਲਪ ਕਰੀਏ, ਖਾਦ ਦੀ, ਬੀਜ ਦੀ, ਤੇਲ ਦੀ। ਤੁਹਾਡੇ ਵਰਗੇ ਬੜੇ ਸੱਜਣ ਨੇ, ਦਾਨੀ, ਉਹਨਾਂ ਨੂੰ ਕਹਿਣਾ ਹੀ ਆ ਅਸੀਂ ਤੇ ਵੀ ਇਹ ਪਿੰਡ ਦਿਓ ਯਾਰ, ਇਹ ਪਿੰਡ ਦਿਓ, ਠੀਕ ਹੈ ਕਿ ਨਹੀਂ?
ਹਾਂ, ਠੀਕ ਹੈ।
ਉਹਦੇ ਤੋਂ ਬਾਅਦ ਫਿਰ ਜਿਹੜਾ ਸਾਡਾ ਇਹ ਆ ਕਿ ਮਤਲਬ ਜਿਹੜਾ ਸਾਡਾ ਬੁਨਿਆਦੀ ਢਾਂਚਾ ਤਹਿਸ ਨਹਿਸ ਹੋ ਗਿਆ, ਉਹਦੇ 'ਤੇ ਉਹਨੂੰ ਦੁਬਾਰਾ ਅਪਗ੍ਰੇਡ ਕਰੋ। ਰੋਡ ਸਾਡੀਆਂ ਬਹੁਤ ਖਰਾਬ ਹੋ ਗਈਆਂ, ਰੁੜ੍ਹ ਗਈਆਂ।
ਹੂੰ।
ਹਾਂ, ਤੇ ਤੀਜਾ ਜਿਹੜਾ ਨਾ, ਤੀਜਾ ਉਹਦਾ ਚੌਥਾ ਜਿਹੜਾ ਬੱਲੀ ਸਾਹਿਬ ਇਹ ਆ ਕਿ ਸਾਨੂੰ ਜਿਹੜੇ ਬਾਰਡਰ ਦੇ ਕਿਸਾਨ ਹੈ ਨਾ, ਇਹਨਾਂ ਬਾਰੇ ਸਰ ਕੋਈ ਨਾ ਕੋਈ ਪਾਲਿਸੀ ਜਿਹੜੀ ਮੈਂ ਸੀਐਮ ਸਾਹਿਬ ਨੂੰ ਕਿਹਾ, ਇਹਨਾਂ ਦੀ ਜ਼ਿੰਦਗੀ ਬਾਰੇ ਕੋਈ ਨਾ ਕੋਈ ਪਾਲਿਸੀ।
ਤੇ ਘਰਾਂ, ਹਾਂ, ਬਣਾਉਣੀ ਪਊ। ਹੂੰ।
ਦੇਖੋ ਨਾ, ਹੁਣੇ ਸੰਧੂਰ ਲੰਘ ਕੇ ਗਿਆ ਯਾਰ, ਪਹਿਲਾਂ ਇਹ ਸੰਧੂਰ 'ਚ ਹੀ ਉਹ ਹਰ ਵੇਲੇ ਰਹਿੰਦਾ ਬਾਰਡਰ ਤੇ, ਪਤਾ ਨਹੀਂ ਕਦੋਂ ਪੰਗਾ ਪੈ ਜਾਣਾ, ਸਮਝਦੇ ਕਿ ਨਹੀਂ ਗੱਲ?
ਆਹੋ, ਉਹ ਤਾਂ ਹਰ ਵੇਲੇ ਹੀ ਮਤਲਬ। ਹੂੰ ਹੂੰ।
ਸੰਧੂਰ 'ਚ ਪਹਿਲਾਂ ਇੰਨੀ ਹਫੜਾ ਦਫੜੀ ਸੀ।
ਉਹ ਬੜਾ ਦਬੜੀ ਡਰ ਸੀ, 24 ਘੰਟੇ ਡਰ।
ਸਾਡਾ ਲੋਕਾਂ ਨੂੰ ਲੱਗਦਾ ਕਿ ਹੜ੍ਹ ਆ ਗਿਆ ਜਾਂ ਇੱਦਾਂ, ਸੋਸ਼ਲੀ ਬੜਾ ਨੁਕਸਾਨ ਹੋਇਆ ਇਹਨਾਂ।
ਹੂੰ। ਆਹੋ, ਅਗਲਿਆਂ ਦੇ ਵਿਆਹ ਬੰਦੇ, ਹੋਰ ਰਿਸ਼ਤੇ ਰਿਸ਼ਤੇ ਸਭ ਕੁਝ ਹੀ।
ਮੈਂ ਸਰ ਮੈਨੂੰ ਪਤਾ ਕਿ ਮੈਂ ਛੋਟਾ ਸੀ, ਮੇਰੀ ਵੱਡੀ ਭੈਣ ਉੱਥੇ ਤੰਗਈ ਉਹਨਾਂ ਦੀ ਜ਼ਮੀਨ ਐਰਕਾ ਫੇਰ ਰੁੜ੍ਹ ਗਈ। ਤੰਗਈ 'ਚ ਮੇਰੇ ਡੈਡੀ ਨੇ ਵੱਡੀ ਭੈਣ ਦਾ ਰਿਸ਼ਤਾ ਕਰਤਾ, ਮੁੰਡਾ ਕੰਡਕਟਰ ਸੀਗਾ, ਭਾਈਆ ਕੰਡਕਟਰ ਰਿਟਾਇਰ ਆ, ਹੁਣ ਸਰਪੰਚ ਆ। ਤੇ ਮੇਰੇ ਸਾਰੇ ਰਿਸ਼ਤੇਦਾਰ ਨਾਰਾਜ਼ ਹੋ ਗਏ ਜੀ, ਤੁਸੀਂ ਰਾਵੀ ਦਰਿਆ ਦੇ ਕੰਢੇ ਤੇ ਕੁੜੀ ਮੰਗ,
ਕਿਉਂ ਮੰਗਦੀ? ਅੱਛਾ, ਉਹਨਾਂ ਦਾ ਕੀ ਪਤਾ।
ਉਹਨਾਂ ਦਾ ਕੀ ਪਤਾ ਕਦੋਂ ਰੁੜ ਜਾਣਾ। ਉਹ ਗੱਲ ਉਹੀ ਹੋਈ, ਦੋ ਦਾ ਤਿੰਨ ਦਾ ਉਹਨਾਂ ਦੀ ਜ਼ਮੀਨ ਰੁੜ ਗਈ ਵਿਚਾਰਿਆਂ ਦੀ। ਅੱਛਾ, ਹੁਣ ਜਿਹੜਾ ਨਵਾਂ ਰਿਸ਼ਤਾ ਹੋਣਾ ਸਰ ਕੋਈ ਨਹੀਂ ਕਰੂਗਾ, ਜਿਹਨਾਂ ਉਹ ਹੀ ਰੁੜ ਗਈ ਵਿਚਾਰਿਆਂ ਦੇ, ਉਹ ਕੀ ਕਹਿਣਗੇ ਕਿ ਸਾਡੀਆਂ ਜ਼ਮੀਨਾਂ ਹੈਗੀਆਂ ਕਿ ਨਹੀਂ ਹੈਗੀਆਂ, ਸਮਝ
ਹਾਂ, ਤੇ ਜਿਨ੍ਹਾਂ ਦੀ ਜ਼ਮੀਨਾਂ ਊਂ ਹੀ ਰੁੜ ਗਈਆਂ ਉਹਨਾਂ ਦੀ। ਵੈਸੇ ਆਹ ਐਸਪੈਕਟ ਦਾ ਸੋਸ਼ਲ ਕਿਸੇ ਨੇ ਗੱਲ ਹੀ ਨਹੀਂ ਕੀਤੀ।
ਨਾ ਨਾ ਸਰ, ਸਾਡਾ ਇਹ ਤਾਂ ਸੋਸ਼ਲੀ ਸਰ ਜੀ, ਸਾਡੀ ਕੁੜੀ ਵਿਆਹੁਣੀ ਤੇ ਸਾਡਾ ਮੁੰਡਾ ਵਿਆਹੁਣਾ ਸਾਡੇ ਲਈ ਅੱਗੇ ਬੜਾ ਵੱਡਾ ਚੈਲੰਜ ਹੋਊਗਾ। ਜਿੰਨਾ ਉੱਥੇ ਨੁਕਸਾਨ ਹੋਇਆ, ਮੈਂ ਤੁਹਾਨੂੰ ਹੀ ਘੱਲਦਾ ਜਾਂ ਮੈਂ ਆਪ ਹੀ ਚੱਲ ਜਾ, ਮੰਨ ਲਓ ਮੇਰੀ ਕੁੜੀ ਦੀ ਮੰਗਣੀ ਹੋਣ ਵਾਲੀ ਹੈ, ਮੈਨੂੰ ਕੋਈ ਬੰਦਾ ਕਹੇ ਨੰਗਲ ਸੋਹਲ ਜਾ ਕੇ ਕੁੜੀ ਮੰਗੋ, ਮੈਂ ਤਾਂ ਪਹਿਲਾਂ ਕੋਈ ਯਾਰ ਇੱਥੇ ਮੈਂ ਕੁੜੀ ਮੰਗ ਕੇ ਕਰਾਂਗੇ ਤੇ ਜੇ ਕੱਲ੍ਹ ਪਾਣੀ ਆਇਆ, ਇਹ ਤਾਂ ਕੱਲ੍ਹ ਮਸਾਂ ਬਚੇ ਆ, ਮੁੜ ਕੇ ਕੁੜੀ ਵਿਚਾਰੀ ਡੁੱਬ ਜਾਊਗੀ।
ਠੀਕ ਹੈ। ਹੂੰ।
ਆਪਾਂ ਰਿਸ਼ਤੇ ਕਰਨ ਲੱਗੇ, ਆਪਾਂ ਪੰਜਾਬੀ ਆ ਨਾ, ਜੱਟ ਆ, ਆਪਾਂ ਰਿਸ਼ਤੇ ਕਰਨ ਲੱਗੇ 20 ਗੱਲਾਂ ਸੋਚਦੇ ਹੈਂ।
ਵੀ ਗੱਲ ਬਿਲਕੁਲ ਠੀਕ ਹੈ।
ਮਤਲਬ ਇਹ ਜਿਹੜਾ ਨਾ ਸਾਨੂੰ ਸੋਸ਼ਲੀ ਇਕਨੋਮਿਕਲੀ ਤਾਂ ਸਾਡਾ ਹੋਇਆ ਹੀ ਹੋਇਆ। ਦੂਜੀ ਗੱਲ ਸੁਣੋ, ਸਾਡੀ ਜਿਹੜੇ ਬੱਚੇ ਆ ਉਹ ਸਰ ਉਹਨਾਂ ਦੀ ਪੜ੍ਹਾਈ 'ਤੇ ਕਿੰਨਾ ਅਸਰ ਪਿਆ। ਜਦੋਂ ਪਾਕਿਸਤਾਨ ਨਾਲ ਲੜਾਈ, ਜਦੋਂ ਪਾਕਿਸਤਾਨ ਨਾਲ ਲੜਾਈ ਹੁੰਦੀ ਆ, ਉਦੋਂ ਵੀ ਕਹਿੰਦੇ ਜੀ ਆ ਗਿਆ ਜੀ, ਆ ਗਿਆ ਜੀ, ਰਾਕਟ ਇੱਧਰੋਂ ਆ ਗਿਆ ਜੀ, ਤੇ ਉਹ ਡਰੋਨ ਆ ਗਿਆ ਜੀ, ਡਰੋਨ ਡੇਗਦੇ ਸੀ।
ਉੱਕੜ ਗਿਆ, ਸਾਰਾ ਕੁਝ ਉੱਕੜ ਗਿਆ। ਉਦੋਂ ਹੀ ਬੰਦ ਸੀ। ਹਾਂ। ਹੂੰ।
ਬੱਚਿਆਂ ਨੇ ਕੀ ਪੜ੍ਹਨਾ ਵਿਚਾਰਿਆਂ ਨੇ? ਹੁਣ ਉਹ ਹੜ੍ਹਾਂ 'ਚ ਆਪਣੀਆਂ ਕਿਤਾਬਾਂ ਲੈ ਕੇ ਕੋਠਿਆਂ ਦੇ ਵਿਚਾਰੇ ਬੈਠੇ ਸੀ, ਕਿੱਥੋਂ ਪੜ੍ਹ ਲੈਣਗੇ ਜੀ? ਉਹਨਾਂ ਦੇ ਸਾਹਮਣੇ ਉਹਨਾਂ ਦੇ ਘਰ ਦੀ ਤਬਾਹੀ ਹੋ ਗਈ, ਉਹ ਬੱਚੇ ਨੇ ਕੀ ਪੜ੍ਹ ਲੈਣਾ ਮੁੜ ਕੇ? ਮਾਨਸਿਕ ਤੌਰ 'ਤੇ ਦੇਖੋ ਨਾ, ਬੰਦਾ ਜਦੋਂ ਇਸ ਪੀੜ ਦੇ ਵਿੱਚੋਂ ਨਿਕਲ ਆਉਂਦਾ, ਨਿਕਲਦਾ, ਆਪਾਂ ਸਾਰੇ ਕਰੋਨਾ 'ਚੋਂ ਨਿਕਲੇ ਹਾਂ ਤੇ ਕਿੰਨੀ ਬੁਰੀ ਹਾਲਤ ਸੀ ਆਪਣੀ, ਸਮਝਦੇ ਕਿ ਨਹੀਂ ਗੱਲ?
ਹੂੰ। ਕਿੱਡੇ ਆ। ਹੂੰ। ਹੂੰ।
ਤੇ ਅਗਲਾ ਸਾਡੀ ਇਹ,
ਟਰਾਮਾ, ਪੂਰਾ ਟਰਾਮਾ ਸੀਗਾ ਸਾਡੇ ਨਾ ਮਨ 'ਚ।
ਹਾਂ, ਇਹ ਸਾਡੀ ਮਤਲਬ ਸਾਡਾ ਨੁਕਸਾਨ ਹੋ ਗਿਆ।
ਹੂੰ।
ਅਸੀਂ ਐਜੂਕੇਸ਼ਨ ਦੇ ਪੱਖ ਤੋਂ ਬਹੁਤ ਪਿੱਛੇ ਰਹਿ ਗਏ ਬਾਰਡਰ ਦੇ ਲੋਕ, ਸਮਝਦੇ ਕਿ ਨਹੀਂ? ਤੇ ਸਾਡੀ ਇਕਨੋਮਿਕਲੀ ਸਾਡੀਆਂ ਜ਼ਮੀਨਾਂ ਰੁੜ ਗਈਆਂ, ਖਤਮ ਹੋ ਗਈਆਂ, ਸਾਡਾ ਉਹ ਸਰ, ਉਹ ਸਾਰਾ ਬੁਨਿਆਦੀ ਢਾਂਚਾ ਚਲ ਗਿਆ ਤੇ ਸਾਡੇ ਧੀਆਂ ਪੁੱਤਾਂ ਦਾ ਭਵਿੱਖ ਜਿਹੜਾ ਦਾਅ ਤੇ ਲੱਗ ਗਿਆ।
ਸੋਸ਼ਲ ਜਿਹੜਾ ਸਮਾਜਿਕ ਤਾਣਾ ਬਾਣਾ ਹੀ ਹਿੱਲ ਗਿਆ।
ਸੋਸ਼ਲ ਸਮਾਜਿਕ ਸਰ ਬਹੁਤ ਤਾਣਾ ਬਾਣਾ ਹਿੱਲ ਗਿਆ ਸਰ। ਉਹ ਚੀਜ਼ਾਂ ਮੁੜ ਕੇ ਮੁੜ ਕੇ ਨੋਟ ਹੁੰਦੀਆਂ, ਫਿਰ ਤੁਹਾਨੂੰ ਪਤਾ ਲੱਗਦਾ ਕਿ ਯਾਰ ਬੱਕੇ ਦਾ ਸਾਰਾ ਨੁਕਸਾਨ ਹੋ ਗਿਆ।
ਚਲੋ, ਕੀ ਅਪੀਲ ਕਰੋਗੇ ਲੋਕਾਂ ਨੂੰ ਤੁਸੀਂ, ਜਿਹੜੀਆਂ ਜਥੇਬੰਦੀਆਂ ਕੰਮ ਕਰ ਰਹੀਆਂ ਨੇ, NGOs, ਲੋਕ, ਹੁਣ ਇਸ ਸਟੇਜ ਤੇ ਉਹ ਕਿਹੋ ਜਿਹੀ ਮਦਦ ਭੇਜਣ ਤੇ ਕਿਸ ਤਰ੍ਹਾਂ ਉਹਨਾਂ ਦੇ ਸਹਾਈ ਹੋਣ ਤੁਹਾਡੇ ਸਾਰੇ?
ਨਹੀਂ ਦੇਖੋ, ਮੈਂ ਤੇ ਜਦੋਂ ਲਾਸਟ ਤੇ ਉੱਤੇ ਮੈਂ ਤੁਹਾਨੂੰ ਇਹ ਕਹੂੰਗਾ ਕਿ ਮੈਂ ਹਮੇਸ਼ਾ ਹੀ ਅਪੀਲ ਕਰਦਾ ਹਾਂ ਕਿ ਹੁਣ ਮਤਲਬ ਜਿਹੜਾ ਆਪਾਂ ਨੂੰ ਰਾਸ਼ਨ ਦੀ ਲੋੜ ਨਹੀਂ ਬਹੁਤੀ, ਲਗਭਗ ਰਾਸ਼ਨ ਪਹੁੰਚ ਗਿਆ ਲੋਕਾਂ ਕੋਲ।
ਇਸ ਵੇਲੇ ਲਾਸਟ ਜਿਹੜਾ ਮਤਲਬ ਚਲੋ ਠੀਕ ਹੈ, ਉਹ
ਕਿਸਾਨਾਂ ਨੂੰ ਤੇ ਲੋੜ ਆ ਉਹਨਾਂ ਦੀ ਬੀਜ ਦੀ, ਮਤਲਬ ਡਾਇਆ ਖਾਦ ਦੀ, ਡੀਜ਼ਲ ਦੀ ਮਦਦ ਕੀਤੀ ਜਾਵੇ। ਔਰ ਗਰੀਬ ਬੰਦਿਆਂ ਨੂੰ ਬਹੁਤ ਸਾਰੀਆਂ NGO ਆਈਆਂ, ਉਹਨਾਂ ਨੂੰ ਦਿੱਤੇ ਵੀ ਅਸੀਂ ਵੰਡ ਕੇ ਵੀ ਤੁਸੀਂ ਇਹਨਾਂ ਨੂੰ ਭਾਵੇਂ ਇੱਕ ਗਾਡਰ ਦਾ ਕੋਠਾ ਬਣਾ ਦਿਓ, ਭਾਵੇਂ ਦੋ ਗਾਡਰ ਦਾ ਕੋਠਾ ਬਣਾ ਦਿਓ, ਦੋ ਢਾਈ 2-2.5 ਲੱਖ ਲਾ ਕੇ ਇਹਨਾਂ ਦਾ ਮਤਲਬ ਜਾਂ ਸਿਰ ਲਕਾਵਾ ਜਿਹੜਾ ਉਹ ਤੁਸੀਂ ਕਰ ਦਿਓ।
ਛੱਤ ਜ਼ਰੂਰ ਹੈ।
ਔਰ ਕਰੋ ਤੁਸੀਂ ਵੈਲ ਪਲੈਨਡ ਕਰੋ ਪੂਰਾ।
ਤੇ ਸਰਦੀ ਦੇ ਕੱਪੜੇ ਲੀੜੇ ਹੋ ਜਾਓ ਦੇ।
ਸਰਦੀ ਕੱਪੜੇ ਉਹੀ ਦੇ ਰਹੇ, ਕੰਬਲ, ਬੈੱਡ ਦੇ ਰਹੇ ਹਾਂ ਅਸੀਂ। ਫਿਰ ਕਿਹਾ ਸੀਗਾ ਕਿ ਲੋਕਾਂ ਨੂੰ ਕਿ ਤੁਸੀਂ ਬੈੱਡ ਲੈ ਕੇ ਆਓ, ਗੱਦੇ ਲੈ ਕੇ ਆਓ, ਤਲਾਈਆਂ ਲੈ ਕੇ ਆਓ। ਉਹ ਲੋਕਾਂ ਨੇ ਦਿੱਤੇ, ਕਿਉਂਕਿ ਲੋਕਾਂ ਦਾ ਕੱਪੜਾ ਹੀ ਕੋਈ ਨਹੀਂ ਬਚਿਆ, ਗਾੜੀ ਤੇ ਸਿਆਲ ਆ ਗਿਆ।
ਕੱਪੜੇ ਨਹੀਂ ਸੀ। ਹਾਂ, ਮੰਜੇ ਵੀ ਨਹੀਂ।
ਹਾਂ, ਹੁਣ ਕੰਬਲ ਮੈਂ ਕੱਲ੍ਹ ਪਰਸੋਂ ਤੋਂ ਸ਼ੁਰੂ ਕਰਨੇ, ਫਿਰ ਮੈਂ 500 ਬੈੱਡ ਕੋਈ ਤੁਹਾਡੇ ਵਰਗੇ ਦਾਨੀ ਸੱਜਣ ਉਹਨਾਂ ਨੇ ਬਣਾਇਆ ਤੇ ਪਰਸੋਂ ਜਾਂ ਚੌਥ ਉਹ ਸ਼ੁਰੂ ਕਰਾਂਗੇ ਬੈੱਡ ਦੇਣੇ, ਤੇ ਨਾਲ ਸਾਰਾ ਸੈੱਟ ਆ ਪੂਰੇ ਦਾ ਪੂਰਾ ਹੀ, ਸਮਝਦੇ ਕਿ ਨਹੀਂ ਗੱਲ? ਉਹ ਆਪਾਂ ਨੂੰ ਲੋੜ ਆ। ਪਰ ਸਭ ਤੋਂ ਜ਼ਿਆਦਾ ਲੋੜ ਆ ਕਿ ਸਾਡੀਆਂ ਜਿਹੜੀਆਂ ਸਰਕਾਰਾਂ ਨੇ, ਸਟੇਟ ਗੌਰਮੈਂਟ ਔਰ ਕੇਂਦਰ ਦੀ ਗੌਰਮੈਂਟ, ਉਹਨੂੰ ਬਾਰਡਰ ਦੇ ਬੱਚਿਆਂ ਦੇ ਬਾਰੇ। ਸਰ, ਅਸੀਂ 50 ਕਿਲੋਮੀਟਰ ਦੇ ਆ ਯਾਰ, ਸਾਨੂੰ ਡਰੋਨ ਮਿਲਦੇ ਆ, ਸਾਨੂੰ ਹੜ੍ਹ ਮਿਲਦੇ ਆ, ਸਰਕਾਰ ਕੀ ਦਿੰਦੀ ਸਾਨੂੰ?
ਨਹੀਂ।
ਸਰਕਾਰ ਕੀ ਬੈਨੀਫਿਟ ਦਿੰਦੀ ਹੈ ਸਾਨੂੰ ਦੱਸੋ? ਬੱਚੇ ਸਾਡੇ ਨੂੰ ਕਿਸੇ ਨੂੰ ਨੌਕਰੀ ਨਹੀਂ ਦਿੰਦੀ, ਕੋਈ ਉੱਥੇ ਯੂਨੀਵਰਸਿਟੀ ਨਹੀਂ ਗੀ, ਕੋਈ ਉੱਥੇ ਟੌਪ ਦਾ ਕਾਲਜ ਨਹੀਂ, ਕੋਈ ਉੱਥੇ ਹਸਪਤਾਲ ਨਹੀਂ ਗਾ, ਕੋਈ ਉੱਥੇ ਇੰਡਸਟਰੀ ਨਹੀਂ ਗੀ। ਔਰ ਇੰਡਸਟਰੀ ਨਹੀਂ ਲੱਗਣੀ। ਸੁਣੋ, ਮੈਨੂੰ ਕਿਸੇ ਬੰਦੇ ਨੇ ਦੱਸਿਆ, ਪਤਾ ਨਹੀਂ ਨਾ ਹੁੰਦਾ ਕਈਆਂ ਚੀਜ਼ਾਂ ਦਾ, ਮੇਰੇ ਇਲਾਕੇ ਦੇ ਤਿੰਨ ਚਾਰ ਸ਼ੈਲਰ ਫੇਲ ਹੋਏ ਸੀ। ਮੈਨੂੰ ਉੱਥੇ ਹੜ੍ਹ 'ਤੇ ਦੱਸਿਆ ਲੋਕਾਂ ਨੇ ਕਿ ਫੇਲ ਕਿਉਂ ਹੋਏ, ਕਿਉਂਕਿ ਜਿਹੜੀਆਂ ਏਜੰਸੀਆਂ ਸੀ ਆਪਣੀਆਂ, ਮਤਲਬ ਜਿਹੜੀਆਂ ਮਾਲ ਖਰੀਦਦੀਆਂ ਸ਼ੈਲਰਾਂ ਤੇ ਲਾਉਂਦੀਆਂ, ਉਹਨਾਂ ਨੇ ਲਾਇਆ ਹੀ ਨਹੀਂ ਉੱਥੇ, ਕਿਉਂਕਿ ਉਹਨਾਂ ਨੂੰ ਇਹ ਕਿ ਪਾਣੀ ਪਤਾ ਨਹੀਂ ਕਦੋਂ ਆ ਜਾਣਾ, ਡੁੱਬ ਜਾਣਾ, ਵੀ ਰੁੜ ਜੂਗਾ, ਡੁੱਬ ਜਾਣਾ।
ਰੁੜ ਜੇ, ਰੁੜ ਜੇਗਾ।
ਉਹ ਸ਼ੈਲਰ ਫੇਲ ਹੋ ਗਏ, ਲੋਕਾਂ ਦੇ ਮਤਲਬ ਲੱਖਾਂ ਕਰੋੜਾਂ ਦਾ ਨੁਕਸਾਨ ਹੋ ਗਿਆ। ਸਰ, ਨਾ ਸਾਡੇ ਇੰਡਸਟਰੀ ਲੱਗੇ, ਨਾ ਸਾਡੇ ਕਾਲਜ ਆ ਗਏ, ਨਾ ਸਾਡੇ ਹਸਪਤਾਲ ਆ ਗਏ ਸਰ ਜੀ, ਸਮਝਦੇ ਕਿ ਨਹੀਂ ਗੱਲ? ਨਾ ਸਾਡੇ ਕੋਲ ਨੌਕਰੀ ਆ ਗਈ। ਅਸੀਂ ਕਿੱਧਰ ਜਾਈਏ? ਅਸੀਂ ਸਿਰਫ ਆ ਗਏ ਹਾਂ ਉਹ ਡਰੋਨਾਂ ਦਾ ਸਾਹਮਣਾ ਕਰ ਲਈ ਤੇ ਰਾਵੀ ਦਰਿਆ ਦਾ ਸਾਹਮਣਾ ਕਰ ਲਈ।
ਰਾਵੀ ਦਰਿਆ ਦੀ ਪ੍ਰੋਬਲਮ 1955 ਦੀ ਆ ਸਰ।
ਆਹੋ।
ਇੱਕ ਵਾਰ ਵੀ ਕਾਂਗਰਸ ਦੇ ਅਕਾਲੀਆਂ ਨੇ ਇੱਕ ਵਾਰ ਵੀ ਏਜੰਡੇ ਤੇ ਨਹੀਂ ਲਿਆਂਦੀ ਕਿ ਕਿੱਦਾਂ ਇਹਦਾ ਕੋਈ ਹੱਲ ਕੱਢਿਆ ਜਾਵੇ। ਰਾਵੀ ਦਰਿਆ ਤਾਂ ਨਹੀਂ ਬਦਲ ਸਕਦਾ।
ਤੇ ਹੁਣ ਕੀ ਇਨ ਦਾ ਲੌਂਗ ਰਨ ਕੋਈ ਹੈ ਇਹਦਾ ਹੱਲ ਕੋਈ?
ਕਰਾਂਗੇ ਇਹਦਾ। ਕਈ ਚੀਜ਼ਾਂ ਆਪਣੇ ਦਿਮਾਗ 'ਚ ਨੇ।
ਹਾਂ।
ਦੇਖੋ, ਆਪਾਂ ਨੂੰ ਪਤਾ ਲੱਗ ਗਿਆ ਕਿ ਰਾਵੀ ਨੇ ਇੱਥੋਂ ਨਹੀਂ ਜਾਣਾ ਹੁਣ।
ਹਾਂ।
ਆਪਾਂ ਨੂੰ ਪਤਾ ਲੱਗ ਗਿਆ ਕਿ ਰਾਵੀ ਦਰਿਆ ਸਾਡੀ ਜ਼ਿੰਦਗੀ ਦਾ ਹਿੱਸਾ ਹੈ। ਪਤਾ ਨਹੀਂ ਅਗਲੇ ਸਾਲ ਵੀ ਹੋ ਸਕਦਾ ਹੋਰ ਪਾਣੀ ਆ ਜਾਏ, ਪਰ ਇਹਦੇ ਲਈ ਸੇਫਟੀ ਦੇ ਜਿਹੜੇ ਪੁਆਇੰਟ,
ਪੁਆਇੰਟ, ਬਚਣਾ ਕਿਵੇਂ,
ਬਚਣਾ ਕਿੱਦਾਂ ਤੋਂ, ਉਹ ਸਰ ਆਪਾਂ ਮਤਲਬ
ਸਟੇਟ ਮਤਲਬ ਰਣਨੀਤੀ ਬਣਾਓਗੇ?
ਹਾਂ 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 ਨਹੀਂ, ਮੈਂ ਕਈ ਇੱਕ ਦੱਸਿਆ ਵੀ ਅੱਗੇ ਬੰਦਿਆਂ ਨੂੰ, ਮੈਨੂੰ ਉਹ ਭਾਈ ਬਲਦੇਵ ਸਿੰਘ ਵਡਾਲਾ ਜਿਹੜੇ ਕੀਰਤਨੀ ਆ, ਤੇ ਉਹ ਵੀ ਉੱਥੇ ਕੰਮ ਕਰਦੇ, ਉਹਨਾਂ ਦੇ ਇੱਕ ਦਿਨ ਕਹਿੰਦੇ ਧਾਲੀਵਾਲ ਸਾਹਿਬ ਤੁਸੀਂ ਬਹੁਤ ਚੰਗੇ ਬੰਦੇ ਹੋ, ਇੱਕ ਕੰਮ ਕਹਿੰਦਾ ਤੁਸੀਂ ਹਲਕੇ ਦੇ ਨੁਮਾਇੰਦੇ ਹੋ, ਜਦੋਂ ਪਿੰਡਾਂ 'ਚ ਮੀਟਿੰਗਾਂ ਕਰਦੇ ਹੋ ਉਦੋਂ ਲੋਕਾਂ ਨੂੰ ਕਹਿਣਾ ਭਾਈ ਜੇ ਟਰੈਕਟਰ ਲੈਂਦੇ ਹੋ ਜਾਂ ਗੱਡੀ ਲੈਂਦੇ ਹੋ ਤੇ ਨਾਲ ਇੱਕ ਬੇੜੀ ਵੀ ਲਓ।
ਹੂੰ ਹੂੰ ਹੂੰ। ਹਾਂ, ਇਹ ਵੀ ਵਾਕਈ।
ਮਤਲਬ ਮੈਨੂੰ ਉਹਨਾਂ ਦੀ ਗੱਲ ਜਿਹੜੀ ਬਹੁਤ, ਮੈਂ ਕਿਹਾ ਯਾਰ ਭਾਈ ਸਾਹਿਬ ਨੇ ਕਿੱਡੀ ਟੌਪ ਦੀ ਗੱਲ ਦੱਸੀ।
ਹਾਂ ਹਾਂ ਗੱਲ
ਕਹਿੰਦਾ ਉਹਨਾਂ ਨੂੰ ਗਾਈਡ ਕਰੋ ਵੀ ਯਾਰ ਇੱਕ ਬੇੜੀ ਵੀ ਲਓ ਐਮਰਜੈਂਸੀ ਵਾਸਤੇ।
ਮੇਰੀ। ਹਾਂ,
ਹੜ੍ਹ ਆਪਣੀ ਜ਼ਿੰਦਗੀ ਲਿਖੇ ਆ, ਨਾ ਆਪਾਂ ਇੱਥੋਂ ਜਾ ਸਕਦੇ, ਨਾ ਰਾਵੀ ਦਰਿਆ ਜਾ ਸਕਦਾ। ਸਾਡੀ ਤਾਂ ਰਾਵੀ ਦਰਿਆ ਦੀ ਜੰਗ ਆ, ਇਹ ਜੰਗ ਕਿੱਦਾਂ ਜਿੱਤਣੀ ਆ, ਇਹਦੇ ਲਈ ਹੁਣ ਸਾਰੇ ਚੀਜ਼ਾਂ ਤਿਆਰ।
ਦੋਵੇਂ ਗੱਲਾਂ ਹੈ, ਰਿਸ਼ਤਾ ਵੀ ਹੈ, ਜੰਗ ਵੀ ਹੈ।
ਹਾਂ, ਰਿਸ਼ਤਾ ਜੰਗ ਵੀ ਆ, ਰਿਸ਼ਤਾ ਵੀ ਆ।
ਹਾਂ ਹੂੰ
ਸਮਝੇ ਕਿ ਨਹੀਂ ਗੱਲ? ਸਾਨੂੰ ਦਰਿਆ ਦਾ ਕੋਈ ਫਾਇਦਾ ਥੋੜ੍ਹਾ ਹੋਇਆ ਰਾਵੀ ਦਾ ਅਜੇ ਤੱਕ।
ਹੂੰ।
ਅਜੇ ਤੱਕ ਤਾਂ ਨੁਕਸਾਨ ਹੀ ਹੋਇਆ, ਜਾਂ ਤਾਂ ਉਹ 'ਚੋਂ ਨਹਿਰਾਂ ਨੂਹਰਾਂ ਕੱਢ ਦਿੰਦੇ ਸਾਨੂੰ ਪਾਣੀ ਮਿਲ ਜਾਂਦਾ, ਉਹ ਵੀ ਨਹੀਂ ਮਿਲਿਆ, ਕਿਸੇ ਨੇ ਕੱਢੀਆਂ ਨਹੀਂ ਨਹਿਰਾਂ।
ਫੇਰ ਤਾਂ ਉਹ ਗੱਡੀਆਂ। ਹੂੰ।
ਆ ਮੈਂ ਕਿਹਾ ਹੁਣ ਮੁੱਖ ਮੰਤਰੀ ਸਾਹਿਬ ਨੂੰ, ਉਹ ਮੈਂ ਕਿਹਾ ਜੀ ਰਾਵੀ ਤੋਂ ਸਾਨੂੰ ਨਹਿਰਾਂ ਹੀ ਕੱਢ ਦਿਓ। ਕਹਿੰਦੇ ਕੋਈ ਨਹੀਂ, ਆਪਾਂ ਕੁਲਦੀਪ ਸੋਚਦੇ ਜਿੱਦਾਂ ਮਾਲਵਾ ਨਹਿਰ ਬਣਾਉਣ ਦੇ, ਇੱਧਰ ਵੀ ਆਪਾਂ ਦੇਖਦੇ ਹਾਂ।
ਹਾਂ। ਹੂੰ।
ਮਤਲਬ ਦੇਖੋ ਨਾ, ਇੰਨਾ ਚਿਰ ਸਰਕਾਰਾਂ ਨੂੰ ਹੋ ਗਿਆ ਯਾਰ, ਕਿਸੇ ਨੇ ਕੀਤਾ ਹੀ ਨਹੀਂ ਕੁਛ।
ਕੋਈ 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 ਨਹੀਂ।
ਮਤਲਬ ਕਿਸੇ ਨੇ ਬੱਲੀ ਸਾਹਿਬ ਏਜੰਡੇ ਤੇ ਨਹੀਂ ਲਿਆਂਦਾ, ਇਹ ਚੀਜ਼ ਏਜੰਡੇ ਤੇ ਹੀ ਨਹੀਂ ਆਈ।
ਏਜੰਡੇ। ਮਤਲਬ ਇਹਨੂੰ ਪਾਣੀ ਨੂੰ ਇਰੀਗੇਸ਼ਨ ਵਾਸਤੇ ਵਰਤ ਲਓ ਵੀ ਇਸ ਨੂੰ।
ਹਾਂ ਹਾਂ, ਪਾਣੀ ਆਪਾਂ ਵਰਤ ਸਕਦੇ ਹਾਂ ਯਾਰ। ਹਾਂ, ਸੋ ਇਹ ਆਪਾਂ ਕਰਾਂਗੇ। ਹਾਂ।
ਚਲੋ, ਬਹੁਤ ਬਹੁਤ ਅੱਛਾ ਤੁਸੀਂ ਪੂਰਾ ਵੇਰਵਾ ਦਿੱਤਾ। ਤੇ ਹੁਣ ਕੀ ਲੋੜ ਹੈ, ਕਿਹੋ ਜਿਹੇ ਕੰਮਾਂ ਦੀ ਲੋੜ ਹੈ, ਕੀ ਰੋਡ ਮੈਪ ਹੈ, ਕਿਹੋ ਜਿਹੀ ਮਦਦ ਦੀ ਲੋੜ ਹੈ, ਇਹ ਵੀ ਧਾਲੀਵਾਲ ਹੋਰਾਂ ਨੇ ਦੱਸਿਆ। ਤੇ ਸਾਰਾ ਜਿਹੜਾ ਚਿੱਤਰਿਆ ਇਹਨਾਂ ਨੇ ਆਪਣਾ, ਕਿਉਂਕਿ ਹੰਢਾਇਆ ਇਹਨਾਂ ਨੇ ਤੇ ਲੋਕਾਂ ਦਾ ਦੁੱਖ ਦਰਦ ਵੀ ਹੰਢਾਇਆ, ਸਾਂਝਾ ਕੀਤਾ ਤੇ ਕਿਹੋ ਜਿਹੇ ਦੌਰ 'ਚ ਲੰਘੇ ਤੇ ਅੱਗੇ ਕੀ ਕਰਨ ਵਾਲਾ ਹੈ, ਇਹ ਸਾਰਾ ਕੁਛ ਮੈਨੂੰ ਲੱਗਦਾ ਕਿ ਸਾਡੇ ਜਿਹੜੇ ਦਰਸ਼ਕ ਨੇ, ਲੋਕ ਨੇ ਦੁਨੀਆ ਭਰ 'ਚ ਬੈਠੇ, ਉਹਨਾਂ ਨੂੰ ਇਹ ਪੂਰਾ ਨਕਸ਼ਾ ਬਣਿਆ ਹੋਣਾ ਤੇ ਹੁਣ ਕਿਹੋ ਜਿਹੀ ਮਦਦ ਕਰਨੀ ਹੈ, ਇਹ ਵੀ ਸੰਕੇਤ ਜਿਹੜੇ ਆ ਇਹਨਾਂ ਨੇ ਜਾਂ ਇਸ਼ਾਰੇ ਕੀਤੇ ਨੇ, ਉਹ ਲੋਕ ਸਮਝਣਗੇ ਤੇ ਉਹਨਾਂ ਲੋਕਾਂ ਦੀ ਜਿਹੜੇ ਅਜੇ ਵੀ ਤਕਲੀਫ 'ਚ ਨੇ ਉਹਨਾਂ ਦੀ ਮਦਦ ਹੋਏਗੀ। ਬਹੁਤ ਮਿਹਰਬਾਨੀ।